ਦੇਸ਼ ਵਿਦੇਸ਼ ਵਿੱਚ ਬੈਠੇ ਸਾਡੇ TV84 ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡੀ ਹੋਸਟ ਗੁਰਮੀਤ ਸੋਢੀ ਔਰ ਅੱਜ ਤੁਹਾਨੂੰ ਇੱਕ ਇਸ ਤਰ੍ਹਾਂ ਦੀ ਸ਼ਖਸੀਅਤ ਨਾਲ ਮਿਲਾਨ ਜਾ ਰਹੇ ਹਾਂ ਜੋ 105 ਸਾਲ ਦੇ ਜਵਾਨ ਜਲੰਧਰ ਬਿਆਸ ਪਿੰਡ ਤੋਂ ਹਨ, ਜਿਨ੍ਹਾਂ ਨੇ ਏਜ ਆਫ 92 ਤੇ ਮੈਰਾਥਨ ਰਨ ਕਰਨੀ ਸ਼ੁਰੂ ਕੀਤੀ ਸੀ, and he runs for a cause every single time to help a foundation, to help somebody in need. And not only that, he's been sponsored by major companies like Adidas. And he is the only Sikh marathon runner who has carried the Olympic torch. I think ਹੁਣ ਤੱਕ ਤੁਹਾਨੂੰ ਪਤਾ ਹੈ ਮੈਂ ਕਿਸ ਦੀ ਗੱਲ ਕਰ ਰਹੀ ਹਾਂ। None other than my guest with me today, Baba Fauja Singh ji. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪੁੱਤਰ।
ਫਤਿਹ। ਤੁਹਾਨੂੰ ਇੱਥੇ ਸਟੂਡੀਓ ਤੇ ਸਾਡੇ ਨਾਲ ਦੇਖ ਕੇ ਸਾਨੂੰ ਬੜੀ ਖੁਸ਼ੀ ਹੈ ਕਿ ਤੁਸੀਂ ਅੱਜ ਸਾਡੇ ਨਾਲ ਇੱਥੇ ਆਏ ਹੋਏ ਹੋ ਤੇ ਇੰਟਰਨੈਟ ਤੇ ਪੜੀਆਂ ਹੋਈਆਂ ਗੱਲਾਂ ਜੋ ਵੀ ਹੈਗੀਆਂ, ਉਹ ਤੇ ਅਸੀਂ ਸਾਰੇ ਜਾਣਦੇ ਹਾਂ। ਅੱਜ ਅਸੀਂ ਇਸ ਤਰ੍ਹਾਂ ਦੀ ਗੱਲਾਂ ਤੁਹਾਡੇ ਨਾਲ ਕਰਨਾ ਚਾਹੁੰਦੇ ਹਾਂ ਜੋ ਸਾਨੂੰ ਸਿਰਫ baba Fauja Singh ਜੀ ਦੱਸ ਸਕਦੇ ਨੇ। ਸਾਨੂੰ ਇੰਟਰਨੈਟ ਜਾਂ ਜਿੱਥੇ ਵੀ ਅਸੀਂ ਗੂਗਲ ਕਰਨਾ ਚਾਹੀਏ, ਸਾਨੂੰ ਹੋਰ ਕਿੱਥੇ ਨਹੀਂ ਮਿਲਣਗੀਆਂ। ਤੇ 105 ਸਾਲ ਤੇ ਹੋ ਕੇ ਵੀ ਤੁਸੀਂ ਹਾਲੇ ਵੀ ਦੌੜੀ ਜਾ ਰਹੇ ਹੋ।
ਨਹੀਂ, ਹੁਣ ਮੈਂ ਰਿਟਾਇਰ ਹੋਇਆ ਹਾਂ, 3-4 ਸਾਲ ਹੋ ਗਏ ਹਾਂਗਕਾਂਗ ਤੋਂ।
ਹਾਂਜੀ,
ਤੁਰਦਾ ਹੈਗਾ ਮੈਂ, 5-7 ਮੀਲ ਨਾ ਤੁਰਾਂ ਤਾਂ ਮੇਰਾ ਬਚਾਅ ਨਹੀਂ ਕੋਈ, ਤੁਰਨਾ ਪੈਂਦਾ।
ਤੁਰਨਾ ਪੈਂਦਾ।
ਇਹ ਨਹੀਂ ਮੈਂ ਹੁਣ ਵੀ ਆ ਮੀਂਹ ਪੈ ਗਿਆ, ਇਹ ਮੇਰੇ ਪਿੱਛੇ ਪਿੱਛੇ ਮੈਂ ਦਬਾ ਦਬ ਇਹਨਾਂ ਤੋਂ ਗਾਂਹ ਲੰਘ ਗਿਆ। ਤੁਰਦਾ ਮੇਰਾ ਸਰੀਰ ਕਾਇਮ ਆ, ਪਰ ਮੈਂ ਤੇ ਦੌੜ ਨਹੀਂ ਸਕਦਾ। ਮੈਨੂੰ ਕਈ ਹੁਣ ਮੈਂ ਅੱਗੇ ਤਾਂ ਕੋਈ ਨੁਕਸ ਹੀ ਨਹੀਂ ਸੀਗਾ, ਹੁਣ ਕਈ ਸਰੀਰ 'ਚ ਨੁਕਸ ਵੀ ਪੈ ਗਿਆ, ਦਵਾਈ ਵੀ ਖਾਣੀ ਪੈ ਗਈ। ਅੱਗੇ ਦਵਾਈ ਵੀ ਨਹੀਂ ਕਦੀ ਖਾਧੀ ਮੈਂ 18 ਸਾਲ ਤੋਂ।
ਆਈ ਨੋ, ਉਹ ਵੀ ਮੈਂ ਸੁਣਿਆ।
20 ਸਾਲ ਹੋ ਗਿਆ ਇਹਨੂੰ, 20 ਸਾਲ ਹੋਇਆ ਇਹਨੂੰ ਆਏ ਨੂੰ, ਔਰ 18 ਸਾਲ ਤੋਂ ਮੈਂ ਦਵਾਈ ਵੀ ਨਹੀਂ ਡਾਕਟਰ ਦੇ ਲੈਣ ਗਈ।
20 ਸਾਲ ਹੋ ਗਏ ਤੁਹਾਨੂੰ ਲੰਡਨ ਵਿੱਚ ਆਏ ਨੂੰ। 18 ਸਾਲ ਤੋਂ। Okay, but you know what, ਇਸ ਦਾ ਰਾਜ਼ ਮੈਂ ਸੁਣਨੀ ਹਾਂ। ਮੈਂ ਤੁਹਾਡੇ ਕਾਫੀ ਇੰਟਰਵਿਊਜ਼ ਵੀ ਦੇਖੇ ਨੇ, ਤੁਹਾਨੂੰ ਪਹਿਲੇ ਦੋ ਤਿੰਨ ਵਾਰੀ ਮੈਂ ਆਪ ਇੰਟਰਵਿਊ ਕਰ ਚੁੱਕੀ ਹਾਂ, ਤੇ ਇਸ ਦਾ ਰਾਜ਼ ਇਹ ਵੀ ਹੈਗਾ ਕਿ ਤੁਸੀਂ ਬਹੁਤ ਹੈਲਦੀ ਖਾਣਾ ਖਾਂਦੇ ਹੋ।
ਅੱਛਾ,
ਤੁਸੀਂ ਹਰ ਇੱਕ ਚੀਜ਼ ਫਰੈਸ਼ ਖਾਂਦੇ ਹੋ, ਦਿਨ ਅੰਦਰ ਦੋ ਫੁਲਕੇ, ਦੁੱਧ ਤੇ ਤੁਹਾਡੀ ਫੇਵਰਿਟ ਪਿੰਨੀ।
ਪਿੰਨੀ ਆ, ਫੁਲਕੇ ਫਲਕੇ ਤਾਂ ਹੁਣ ਹੈ ਨਹੀਂ, ਅੱਧਾ ਇੱਕ ਖਾ ਲਿਆ ਜਾਂ ਅੱਧਾ ਖਾ ਲਿਆ।
ਹਾਂ, ਤੇ ਉਸ ਤੋਂ ਇਲਾਵਾ ਇਹ ਕਿਹੜੀ ਇਹੋ ਜਿਹੀ ਚੀਜ਼ ਹੈਗੀ ਜਿਹੜੀ ਤੁਹਾਨੂੰ ਹਾਲੇ ਵੀ ਅੱਗੇ ਲੈ ਕੇ ਜਾ ਰਹੀ ਹੈ?
ਇਹ ਅੱਗੇ ਇਹ ਲੈ ਕੇ ਜਾ ਰਹੀ ਚੀਜ਼ ਜਿਹੜੀ ਜਿੱਦਾਂ ਤੂੰ ਪੁੱਛਦੀ ਆ ਦੁਨੀਆ ਸਤਿਕਾਰ ਕਰਦੀ ਹੈ ਨਾ, ਸਾਰੀ ਇਹੋ ਹੀ ਚੀਜ਼ ਵਾ ਜਿਹੜਾ ਇਹ ਮੁਲਕ ਸਤਿਕਾਰ ਕਰਦਾ। ਮੈਂ ਇਹੋ ਹੀ ਚੀਜ਼ ਵਾ ਮੇਰੀ ਖੁਰਾਕ, ਇਹ ਚੀਜ਼ ਲਾ ਲਾ, ਪਰਹੇਜ਼ ਤਾਂ ਕਰਨਾ ਹੀ ਪੈਂਦਾ, ਹਰ ਕੋਈ ਹੋਰ ਵੀ ਕਰਦਾ। ਜਿਹੜਾ ਮੇਰਾ ਸਤਿਕਾਰ ਹੁੰਦਾ ਹਰ ਇੱਕ ਬੰਦਾ, ਉਹ ਹੁਣ ਇੱਥੇ ਟੈਲੀਵਿਜ਼ਨ ਤੇ ਤਾਂ ਨਹੀਂ ਮੈਂ ਬਾਹਲੀ ਗੱਲ ਕਰ ਸਕਦਾ ਨਾ, ਇਹ ਬੜਾ ਡੂੰਘੀ ਜਿਹੀ ਗੱਲ ਆ, ਇਤਿਹਾਸ ਦੇ ਵਿੱਚ ਵੀ ਕਈ ਗੱਲਾਂ ਆ।
ਹਾਂਜੀ,
ਮੇਰੀ ਇਹ ਸਤਿਕਾਰ ਹੀ ਖੁਰਾਕ ਵਾ ਸਭ ਕੁਛ। ਉੱਦਾਂ ਮੈਂ ਖਾਣਾ ਮਾਮੂਲੀ ਜਿਹਾ ਆਪਣਾ ਪਰਹੇਜ਼ ਰੱਖ ਕੇ, ਪਰ ਬਾਹਲਾ ਸਤਿਕਾਰ ਵਾ, ਖੁਸ਼ ਰਹਿਣਾ, ਖੁਸ਼ ਰਹਿਣਾ, ਟੱਬਰ ਦਾ ਖਿਆਲ ਨਹੀਂ ਰੱਖਣਾ। ਟੱਬਰ ਤਾਂ ਹੁਣ ਗਾਹਾਂ ਦੋਹਤੀਆਂ ਦੀਆਂ ਕੁੜੀਆਂ ਦੇ ਵਿਆਹ ਹੋ ਗਏ, ਇੱਕ ਦੂਜੇ ਤੋਂ ਕੋਈ ਕਿਤੇ ਆ, ਕੋਈ ਕਿਤੇ ਆ, ਕੋਈ ਦੁੱਖ ਵੀ ਆ। ਮੈਂ 24 ਘੰਟੇ ਮੁਕਾਵੇ ਟੱਬਰ ਦਾ ਖਿਆਲ ਨਾ ਮੈਨੂੰ ਆਵੇ, ਉੱਦਾਂ ਟੱਬਰ ਮੈਂ ਮਿਲਦਾ, ਕੋਈ ਅਮਰੀਕਾ, ਕੈਨੇਡਾ, ਸਾਰੇ ਪਿਆਰ ਵਾ।
ਹੂੰ ਹੂੰ
ਪਰ ਮੈਨੂੰ 24 ਘੰਟਿਆਂ 'ਚ ਇਹ ਨਹੀਂ ਕੋਈ ਢਹਿਪਨ, ਕੋਈ ਕਿੱਦਾਂ ਹੋ ਜਾਂਦਾ, ਉੱਥੇ ਆਦਮੀ ਸਿਆਣਾ ਡੁੱਬ ਜਾਂਦਾ। ਜੇ ਕਿਸੇ ਨੂੰ ਮਾੜਾ ਵੀ ਕਹੇ ਨਾ, ਮੈਨੂੰ ਬੁਰਾ ਵੀ ਕਹੇ, ਉਹ ਵੀ ਮੈਂ ਦਿਲ ਤੇ ਨਹੀਂ ਲਿਆਉਂਦਾ।
ਹੂੰ
ਨਹੀਂ ਤਾਂ ਉਹ ਆਦਮੀ ਸਿਆਣਾ ਆਦਮੀ ਬੜਾ ਦਿਲ ਤੇ ਨਹੀਂ ਆਉਂਦਾ, ਮੈਂ ਕੀ ਕਿਹਾ, ਇਹ ਮੈਨੂੰ ਬੁਰਾ ਕਹਿੰਦਾ। ਉਹ ਵੀ ਮੈਂ ਕਹਿਣ ਨਾ ਚੱਲ ਇਹਦੀ ਮਰਜ਼ੀ ਕਹੇ, ਖੁਸ਼ ਹੋ ਲੈ। ਦੁਨੀਆ ਚੰਗਾ ਵੀ ਕਹਿੰਦੀ, ਜੇ ਦੋ ਚੌਨ ਬੁਰਾ ਕਹਿ ਲਿਆ, ਇਹ ਵੀ ਖੁਸ਼ ਹੋ ਲਵੇ।
ਤੁਸੀਂ ਇੰਨੇ ਪਿਆਰ ਦੇ ਮਿਜ਼ਾਜ ਵਾਲੇ ਹੋ, ਹਮੇਸ਼ਾ ਜਦੋਂ ਵੀ ਮੈਂ ਤੁਹਾਨੂੰ ਮਿਲੀ ਆ ਹਮੇਸ਼ਾ ਹੱਸਦੇ ਖੇਡਦੇ ਰਹਿੰਦੇ ਹੋ। ਤੁਹਾਨੂੰ ਕੋਈ ਬੁਰਾ ਕਹਿਣਾ ਵੀ ਚਾਹੇ ਤੇ ਨਾ, I don't think ਕੋਈ ਕਹਿ ਵੀ ਸਕਦਾ ਹੈਗਾ, ਕਿਉਂਕਿ ਤੁਸੀਂ ਹਮੇਸ਼ਾ ਸਾਰਿਆਂ ਨਾਲ ਪਿਆਰ ਨਾਲ ਹੱਸ ਮਿਲ ਕੇ ਖੇਡ ਕੇ ਮਿਲਦੇ ਹੋ ਹਮੇਸ਼ਾ।
ਉਹ ਕਹਿ ਵੀ ਸਕਦਾ। ਹਾਂਜੀ,
ਤੇ ਇੱਕ ਅਮੇਜ਼ਿੰਗ ਗੱਲ, ਸਭ ਤੋਂ ਹੈਰਾਨਗੀ ਦੀ ਗੱਲ ਆਫ ਕੋਰਸ ਇਹ ਹੈ ਕਿ 105 ਸਾਲ ਦੇ ਜਵਾਨ, ਰਾਈਟ, ਤੁਸੀਂ ਇੰਡੀਆ ਨੂੰ 1947 ਦੇ ਪਾਰਟੀਸ਼ਨ ਤੋਂ ਪਹਿਲਾਂ ਵੀ ਦੇਖਿਆ, ਇੰਜੋਏ ਵੀ ਕੀਤਾ, ਇੰਡੀਪੈਂਡੈਂਸ ਜਿਹੜਾ ਪਹਿਲਾਂ ਸੀ।
ਐਨ 35 ਸਾਲ ਦਾ ਇੱਕ ਲੜਕੀ ਸੀ ਮੇਰੀ ਪਹਿਲਾਂ, ਉਹ ਮਰ ਗਈ।
ਓ ਓਕੇ ਓਕੇ।
ਉਹਦੇ ਬੱਚੇ ਹੈਗੇ ਆ, ਕੋਈ ਕਿਤੇ ਕੋਈ ਕਿਤੇ।
ਤੇ ਤੁਸੀਂ ਇੰਡੀਆ ਨੂੰ 47 ਤੋਂ ਪਹਿਲਾਂ ਵੀ ਦੇਖਿਆ, ਇੰਡੀਆ ਨੂੰ 47 ਤੋਂ ਬਾਅਦ ਵੀ ਦੇਖਿਆ।
ਹਾਂ,
ਮੈਨੂੰ ਇਹ ਦੱਸੋ ਕਿ ਇਹ ਮੌਕਾ ਬਹੁਤ ਕਮ ਵਾਰੀ ਸਾਨੂੰ ਮਿਲਦਾ ਹੈਗਾ ਕਿਸੇ ਨੂੰ ਇਹ ਪੁੱਛਣ ਨੂੰ ਕਿ ਸਾਨੂੰ ਦੋਨੋਂ ਇੰਡੀਆ ਦੇ ਵਿੱਚ ਤੁਹਾਨੂੰ ਕਿਹੜਾ ਫਰਕ ਦਿਸਦਾ ਹੈ, ਇੰਡੀਆ ਕਿਸ ਤਰ੍ਹਾਂ ਸੀਗਾ?
ਇਹ ਇੱਕ ਗੱਲ ਹੈ, ਬੰਦੇ ਨੂੰ ਜਿਨ ਮਾੜੇ ਨੇ ਦਿਨ ਦੇਖੇ ਉਹਨੂੰ ਚੰਗਿਆਂ ਦਿਨਾਂ ਦੀ ਕਦਰ ਨਹੀਂ। ਜੇ ਨਾ ਚੰਗੇ ਦਿਨ ਦੇਖ ਕੇ ਮਾੜੇ ਦਿਨ ਆਉਣ ਫਿਰ ਮੁਸ਼ਕਲ ਹੋ ਜਾਂਦੀ ਆ।
ਹੂੰ ਹੂੰ
ਜਿਹੜੇ ਦੇਖਿਆ ਨਾ ਹੋਵੇ ਨਾ ਮਰੇ ਕੋਈ ਚੰਗਾ, ਉਹ ਹੀ ਦਿਨ ਵਧੀਆ ਲੱਗਦੇ ਆ।
ਹਾਂਜੀ।
ਪਹਿਲਾਂ ਖੂਹਾਂ ਨਾਲ ਜਦੋਂ ਅੰਗਰੇਜ਼ਾਂ ਦਾ ਰਾਜ ਵੀ ਸੀ, ਕੁਛ ਨਹੀਂ ਪੰਜਾਬ ਵਿੱਚ ਤਾਂ ਗੱਡੇ ਨੂੰ ਬ੍ਰੇਕ ਵੀ ਨਹੀਂ ਲਾਈ ਸੀਗੀ, ਸੂਈ ਵੀ ਲਾਂਭੇ ਆਉਂਦੀ ਸੀ।
ਹੂੰ
ਫਿਰ ਚਲੋ ਸਾਡਾ ਸਿੱਖਾਂ ਦਾ ਹਿੱਸਾ ਨਹੀਂ ਰਿਹਾ ਜਾਂ ਨਹੀਂ ਰੱਖਿਆ, ਪਰ ਗੌਰਮੈਂਟ ਨੇ 20 ਸਾਲ ਜਿਹੜੇ ਬਦਲੀ ਗੌਰਮੈਂਟ, ਸੜਕਾਂ ਹਰ ਇੱਕ ਪਿੰਡ ਨੂੰ ਬੰਨ੍ਹ ਦਿੱਤੀਆਂ।
ਹੂੰ
ਨਹੀਂ ਤਾਂ ਕੱਚਾ ਰਾਹ ਹੋਣਾ, 4 ਮਣ ਪਾਣ ਲੱਕੜੀ ਦੇ ਪਹੀਏ ਹੋਣੇ, ਰਬੜ ਦੇ ਪਹੀਏ ਹੋ ਗਏ, ਮੋਟਰਾਂ ਲੱਗ ਗਈਆਂ, ਲੋਕ ਬਾਹਰ ਨਿਕਲ ਗਏ। ਅੱਗੇ ਦੇ ਜਿੰਨੇ ਭਰਾ ਹੁੰਦੇ ਪਿੰਡੇ ਹੀ ਕੰਮ ਕਰਦੇ ਸੀ।
ਹੂੰ
ਬੜੀ 20 ਸਾਲ 25 ਸਾਲ ਬੜੀ ਖੁਸ਼ਹਾਲੀ ਆਈ।
ਹੂੰ
ਬੜੇ ਹੈਰਾਨਗੀ ਗੱਲਾਂ ਸੁਣਦੇ ਸੀ ਵੀ ਉਂਗਲੀ ਲਾਇਓ ਪਾਣੀ ਨਿਕਲ ਜਾਂਦਾ, ਅਮਰੀਕਾ ਦੀਆਂ ਗੱਲਾਂ ਵੀ ਕੁੜੀ ਕਿਹੜੀ ਲਿਆ ਆਇਆ ਜਿਹੜੀ ਉਂਗਲੀ ਲਾਇਓ ਪਾਣੀ ਨਿਕਲਦਾ, ਉਹ ਵੀ ਦੇਖ ਲਿਆ, ਮਸ਼ੀਨਰੀ ਵੀ ਦੇਖ ਲਈ, ਬੜੇ ਖੁਸ਼ ਦੇਖ ਦੇਖ ਕੇ।
ਹਾਂ ਹਾਂ
ਕੱਚਿਆਂ ਕੋਠਿਆਂ 'ਚ ਰਹਿੰਦੇ ਸੀ ਰੌਲਿਆਂ ਤੋਂ ਪਹਿਲਾਂ, ਪੱਕੇ ਬਿਲਡਿੰਗਾਂ ਕੋਠੀਆਂ ਖੂਹਾਂ 'ਤੇ ਪੈ ਗਈਆਂ।
ਹੂੰ ਹੂੰ
ਫਿਰ ਆ ਜਿਹੜਾ ਹੁਣ 5-4 ਸਾਲਾਂ ਦਾ ਕੋਈ ਡਰੱਗਾਂ ਦਾ ਪੰਜਾਬ ਵਿੱਚ, ਇਹ ਕੁਛ ਬੇਸੰਤੋਖੀ ਦਾ ਇਹ ਹੋਇਆ।
ਹਾਂ। ਹੂੰ
ਪੰਜਾਬੀ ਬੰਦਾ ਜਿੱਥੇ ਗਿਆ ਆਪ ਵੀ ਰਾਜਾ ਬਣਿਆ, ਮੁਲਕ ਵੀ ਰਾਜਾ ਬਣਾਇਆ, ਇੱਕ ਦੂਜੇ ਤੋਂ ਕਹਿ ਇੱਦਾਂ ਦਾ ਵਧੀਆ ਪੰਜਾਬੀ ਬੰਦਾ ਆ।
ਹੂੰ
ਇਹ ਭੁੱਖਾ ਕਿਰਾਇਆ ਲੈ ਕੇ ਵੀ ਗਏ ਆ, ਅਮਰੀਕਾ ਬੈਠੇ ਹੋਏ ਆ ਇਸ ਮੁਲਕ 'ਚ ਮੈਂ ਦੇਖਿਆ, ਜਿਨ੍ਹਾਂ ਦਾ 2-2 ਹਜ਼ਾਰ ਕਮਾ ਕੇ ਤੋਂ ਬਾਗ ਲੱਗੇ ਹੋਏ ਆ, ਜਿਹੜੇ ਬਿਨਾਂ ਵੀ ਬਾਗੋਂ ਇੱਥੇ New York ਵੀ ਬੈਠੇ ਹੋਏ, ਇੱਕ ਦੂਏ ਤੋਂ ਵਧੀਆ ਬੰਦੇ ਆ, ਬੜੀ ਸੋਹਣੀ ਜ਼ਿੰਦਗੀ ਬੱਚੇ ਗੁਜ਼ਾਰਦੇ ਆ।
ਹੂੰ ਹਾਂਜੀ ਹਾਂਜੀ।
ਦੇਖ ਕਿੱਦਾਂ ਦਾ ਇਹ ਕੌਮ ਹੈ, ਸਿੱਖ ਦੀ ਕੌਮ ਆ। ਹੁਣ ਜਿਹੜਾ ਇਹਨਾਂ ਦੀ ਧਰਤੀ ਸੀ ਜਿੱਥੋਂ ਜੰਮੇ ਹੋਏ ਨਾ, ਉਹ ਬਹੁਤ ਖਰਾਬ ਹੋ ਗਈ ਆ।
ਹੂੰ
ਮੇਰਾ ਤਾਂ ਇਹ ਸੁਨੇਹਾ ਆ ਵੀ ਮਦਦ ਕਰੋ ਜਿੱਥੇ ਤਾਈਂ ਪੰਜਾਬ ਦੀ ਧਰਤੀ ਦੀ। ਮੈਂ ਜਾਂਦਾ ਹਰ ਸਾਲ, ਇੱਕਾਂ ਵੀ ਬੰਬੇ ਸੱਦਿਆ ਸੀ, 3-4 ਦਿਨ ਰਹਿ ਕੇ ਆਇਆ, ਪਹਿਲਾਂ 3-4 ਦਿਨ ਮਗਰੋਂ ਗਿਆ। ਮੈਂ ਡਰਦਾ ਹੁਣ ਜਾਂਦਾ ਰਹਿਣਾ ਉੱਦਾਂ, ਮੈਨੂੰ ਕਾਹਦਾ ਡਰ, ਕੋਈ ਫੜ ਕੇ ਲੈ ਜਾ ਤਾਂ ਲੈ ਜਾ।
ਹੂੰ
ਮੈਂ ਡਰ ਵਾ ਜਿਹੜੇ ਮੀਡੀਆ ਵਾਲੇ ਫਿਰਦੇ ਆ, ਮੈਨੂੰ ਲੈ ਜਾਂਦੇ ਆ ਯੂਨੀਵਰਸਿਟੀ, ਕੋਈ ਸੱਚੀ ਗੱਲ ਮੂੰਹ ਚੋਂ ਨਿਕਲ ਜਾਂਦੀ, ਉੱਥੇ ਫੜ ਕੇ ਲੈਂਦੇ ਆ। ਹੁਣ ਮੈਨੂੰ ਬਥੇਰਾ ਕਹਿੰਦੇ ਆ, ਫਿਰ ਮੇਰੇ ਤੋਂ ਥੋੜ੍ਹਾ ਜਿਹਾ ਸੱਚ ਬੋਲ ਹੋ ਜਾਂਦਾ। ਹੁਣ ਮੈਂ ਬੁੱਢੇ ਬਾਰੇ ਝੂਠ ਬੋਲਣ ਧਰਿਆ, ਮਰਨ ਪਹਿਲੇ ਮੈਂ ਬੈਠਾ
ਨਹੀਂ ਨਹੀਂ ਨਹੀਂ, ਨਾਟ ਐਟ ਆਲ।
ਹੈ ਹੀ ਨਹੀਂ
ਨਹੀਂ, ਪਰ ਤੁਸੀਂ ਕਿਹਾ ਕਿ ਇੰਡੀਆ ਅੰਦਰ, ਪੰਜਾਬ ਅੰਦਰ ਜਿਹੜਾ ਮਾੜਾ ਹਾਲ ਹੈ, ਤੇ ਆਪਾਂ ਡਰੱਗਸ ਤੋਂ ਇਲਾਵਾ, ਡਰੱਗਸ ਨੇ ਆਲਰੇਡੀ ਪੰਜਾਬ ਨੂੰ ਖਤਮ ਕਰ ਚੁੱਕਿਆ ਹੈ, ਜਿਹੜੀ ਯੰਗ ਜਨਰੇਸ਼ਨ ਹੈਗੀ, ਤੇ ਉਸ ਤੋਂ ਇਲਾਵਾ ਹੋਰ ਕਿਹੜੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਤੁਹਾਨੂੰ ਮਾੜੀਆਂ ਲੱਗਦੀਆਂ ਨੇ, ਜਿਹੜੀਆਂ ਪਹਿਲਾਂ ਨਹੀਂ ਸੀਗੀਆਂ?
ਆ ਮਾੜਾ ਆ। ਹਾਂ ਹਾਂ ਹਾਂ, ਮਾੜੀਆਂ ਹੁਣ ਜ਼ਿਮੀਂਦਾਰਾਂ ਦਾ ਵੀ ਤੰਗ ਹੋ ਗਿਆ ਜ਼ਿਮੀਂਦਾਰਾ ਜਿਹੜਾ ਨਾ ਸਾਰੇ ਅਨਾਜ ਦੁਨੀਆ ਨੂੰ ਪਹੁੰਚਾਉਂਦਾ ਜ਼ਿਮੀਂਦਾਰ, ਉਹ ਵੀ ਹੈ ਜਿਹੜੇ ਕੋਈ ਅਕਲੇ ਵਾਲੇ ਕੰਮ ਕਰਦੇ ਆ।
ਹੂੰ ਹਾਂਜੀ, ਕਿਸਾਨ, ਹਾਂਜੀ।
ਕੁਛ ਇਹੋ ਜਿਹਾ ਢਾਂਚਾ ਫੈਲਾਰਿਆ, ਕੰਮ ਹੀ ਕਰਨ ਉਠਾਤੀ ਪਬਲਿਕ, ਉਹ ਡਰੱਗ ਤੇ ਲਾਤੀ ਆ।
ਹੂੰ
ਕੋਈ ਚਲੋ ਇਹ ਸ਼ਰਾਬ ਉਸ ਵੀ ਤਾਂ ਮਾੜਾ ਜਿਹਾ ਸੀਗਾ, ਅੱਗੇ ਕੰਮ ਕੁਮ ਕਰਦੇ ਸੀਗੇ, ਜਿਹੜਾ ਡਰੱਗ ਨਵੇਂ ਤੁਰੇ ਹੈ ਨਾ, ਕੁਛ ਜਿਹੜੀ ਜੰਗ ਜਨਰੇਸ਼ਨ ਜੰਗ ਮੁੰਡੇ ਆ, ਉਹ ਕੰਮ ਤੋਂ ਹੀ ਹਟ ਗਏ ਆ, ਜਾਂ ਇਹਨਾਂ ਮੁਲਕਾਂ ਨੂੰ ਕਹਿੰਦੇ ਚੱਲ ਜਾਈਏ ਜ਼ਮੀਨ ਜਮੂਨ ਵੇਚ ਕੇ।
ਹੂੰ
ਇਹ ਜਿਹੜਾ ਕੋਈ ਕੰਮ ਕਰਦਾ ਉਹਨੂੰ ਨਹੀਂ ਆਮਦਨ, ਰੋਟੀ ਰਾਟੀ ਖਾਂਦਾ, ਉਹ ਗੱਲ ਨਹੀਂ।
ਹਾਂਜੀ। ਹਾਂ।
ਪਰ ਹੁਣ ਕੰਮ ਕਰਦੇ ਆ, ਕਰਨ ਕੀ ਹੋਰ ਜ਼ਿਮੀਂਦਾਰ ਹੁਣ ਇੱਕ ਅਲਜਾਬਨ ਮਾਰ ਲਿਆ, ਉਹ ਹੁਣ ਉਹਨਾਂ ਨੂੰ ਨੌਕਰੀ ਨਹੀਂ ਟੱਕਰਦੀ, ਪੜ੍ਹ ਕੇ ਵੀ ਮੁੰਡਿਆਂ ਨੂੰ ਨੌਕਰੀ ਨਹੀਂ ਟੱਕਰੀ।
ਹੂੰ ਹੂੰ ਹਾਂ।
ਅਲਜਾਰਮਨ ਖਾਲੀ ਦੁਨੀਆ 10 ਸਾਲ ਕਿਹਾ ਸੀ ਰੌਲਿਆਂ ਤੋਂ ਬਾਅਦ, ਉਹ ਹੁਣ ਤਾਂ ਅਲਜਾਰਬੀ ਆ।
ਹਾਂ। ਹੂੰ ਹੂੰ
ਹੁਣ ਜ਼ਿਮੀਂਦਾਰ ਸਾਰਿਆਂ ਨਾਲ ਕਮਜ਼ੋਰ ਤਾਂ ਹੋ ਗਿਆ ਜ਼ਿਮੀਂਦਾਰ, ਉਹ ਅਲਜਾਰਮਨ ਮਾਰ ਲਿਆ।
ਹਾਂ ਹਾਂ।
ਹੁਣ ਕਈ ਗੱਲਾਂ ਇੱਕ ਡਰੱਗ ਨਾ ਸਿਰ ਪਈਆਂ ਪੰਜਾਬ ਦੇ, ਬਹੁਤ ਤੰਗ ਹੋ ਗਿਆ ਪੰਜਾਬ।
ਹੂੰ
ਤੇ ਇੱਕ ਜਿਹੜੇ ਪੰਜਾਬ ਦੇ ਰਖਵਾਲੇ ਆ, ਉਹ ਵੀ ਆਪਣੇ ਬੰਦੇ ਆ, ਉਹਨਾਂ ਦੇ ਦਿਲ ਜਿਹੜੇ ਕਿਸਮਤ ਮਾੜੀ ਆਉਂਦੀ ਆ, ਉਸ ਲਈ ਘਰ ਦੇ ਵੀ ਬੇਈਮਾਨ ਹੋ ਜਾਂਦੇ ਆ। ਪਰ ਪੰਜਾਬ ਦੀ ਕਿਸਮਤ ਮਾੜੀ ਆਈ ਆ।
ਉਹ ਤੇ ਹੈ।
ਪਰ ਮੈਂ ਇਹ ਕਹਿੰਦਾ ਲੋਕਾਂ ਨੂੰ ਉਹਦੀ ਡਟ ਕੇ ਮਦਦ ਕਰੋ। ਪੰਜਾਬ ਦੀ ਆ ਮੁਲਕ ਤਿੰਨੇ, ਵਲਾਇਤ, ਕੈਨੇਡਾ, ਅਮਰੀਕਾ।
ਕਿਸ ਤਰ੍ਹਾਂ ਮਦਦ ਕਰਨ?
ਉਹ ਕਿਸ ਤਰ੍ਹਾਂ ਮਤ ਸਾਰਿਆਂ ਦਾ ਲਿੰਕ ਆ ਪੰਜਾਬ ਦੇ ਵਿੱਚ।
ਹਾਂਜੀ
ਉਹ ਮੁਲਕ ਤਿੰਨਾਂ ਮੁਲਕਾਂ ਦੇ ਸਿਰ ਤੇ ਆ ਵਸਦਾ, ਨਹੀਂ ਤਾਂ ਹੁਣ ਉੱਜੜ ਜਾਣਾ ਸੀਗਾ।
ਹਾਂਜੀ ਹਾਂਜੀ।
ਬੜੀ ਮਦਦ ਕਰਦੇ ਆ। ਵਿਆਹਾਂ 'ਚ ਮੈਂ ਜਾਂਦਾ, ਅੱਧੇ ਹੁੰਦੇ ਆ ਹਾਲਾਂ ਦੇ ਵਿੱਚ, ਲੜਕੀਆਂ ਦਾ ਵਿਆਹ ਕਰੇ ਆਉਂਦੇ ਆ, ਜ਼ਮੀਨਾਂ ਇਹਨਾਂ ਦੀਆਂ ਉਹਨਾਂ ਪਾ ਵਾਹੁੰਦੇ ਆ ਉਹ।
ਹਾਂ। ਹੂੰ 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 ਹੂੰ।
ਇਹਨਾਂ ਦੇ ਤਲਕ ਹੈਗੇ ਆ ਸਾਰਿਆਂ ਦੇ, ਹਰ ਇੱਕ ਦੇ।
ਸਾਰਿਆਂ ਦੇ।
ਇਹ ਕੋਸ਼ਿਸ਼ ਕਰਨ ਤੇ ਮਦਦ ਕਰ ਸਕਦੇ ਆ ਵੋਟਾਂ ਦੀ। ਲੋਕ ਅਕਲੇ ਵਾਲੇ ਆ।
ਹੂੰ ਹੂੰ
ਇਹ ਪੰਜਾਬ ਨੂੰ ਥੋੜ੍ਹੀ ਜਿਹੀ ਮਦਦ ਇਦਾਂ ਦੀ ਕਰ ਸਕਦੇ ਆ। ਪੈਸੇ ਦੀ ਮਦਦ ਉਹ ਕੁਛ ਨਹੀਂ ਬਣਾਉਂਦੀ ਉੱਥੇ, ਡਰੱਗ ਖਾਂਦੇ ਹੋਰ, ਇਹ ਵੀ ਪੈਸੇ ਨਾਲੋਂ ਜ਼ਿਆਦਾ ਮਦਦ ਕਰਦੇ ਆ। ਇਹ ਨਹੀਂ ਗੱਲ ਪੰਜਾਬ ਦੀ, ਮੈਂ ਦੇਖਦਾ ਜਾਂਦਾ ਹਰ ਸਾਲ, ਹਰ ਟੂਰਨਾਮੈਂਟ ਹੁੰਦੇ ਆ, ਹੋਰ ਛਿੰਝਾਂ ਪੰਜਾਂ, ਹਰ ਫੰਕਸ਼ਨ 'ਚ ਮੁਲਕ ਬਲੈਤ ਤਾਂ ਬਹੁਤ ਕਰਦਾ, ਪਰ ਇਹ ਵੀ ਦੋ ਮੁਲਕ ਬਹੁਤ ਕਰਦੇ।
ਹੂੰ ਹੂੰ। ਖੇਡ ਹੁੰਦੇ ਨੇ, ਹਰ ਚੀਜ਼ ਹੁੰਦੀ। ਓਕੇ।
ਕੁਛ ਨਿਕਲ ਆਇਆ ਦੇਖਣਾ ਕੰਮ ਲੱਭਾ, ਜ਼ਮੀਨ ਉਹ ਵਾਹੁੰਦੇ ਆ, ਨਹੀਂ ਤਾਂ ਜਿੱਦਾਂ ਰਿਜ਼ਰਵ ਆ ਜੱਟ ਤਾਂ ਹੁਣ ਭੁੱਖੇ ਮਰ ਜਾਂਦੇ।
ਹਾਂ, ਉਹ ਤੇ ਹੈ।
ਨੌਕਰੀ ਪੜ੍ਹਿਆ ਉਹਨੇ ਟੱਕਰੀ ਉੱਥੇ।
ਹੂੰ ਹੂੰ।
ਉਹ ਜਿਹੜੇ MA BA ਕਰਦੇ, 8ਵੀਂ ਪਾਸ ਫੇਲ ਆ, ਉਹ ਰਿਜ਼ਰਵ ਵਾਲੇ ਉਹ ਨੌਕਰੀ ਕਰਦੇ, ਉਹ ਵਿਚਾਰੇ ਦੁਖੀ, ਉਹ ਕੀ ਕਰਨ, ਸਦਾਈ ਹੋਣਾ ਉਹਨੇ।
ਉਹ ਕੀ ਕਰਨ, ਉਹ ਤੇ ਹੈ, ਉਹ ਤੇ ਹੈ।
ਹਾਂ
ਤੇ ਆਈ ਨੋ ਕਿ ਇਸ ਦੇ ਉੱਤੇ ਕਈ ਵਾਰੀ ਬਾਹਰ ਦੇ ਲੋਕ ਜਿੰਨਾ ਚਾਹਣ ਕੋਸ਼ਿਸ਼ ਕਰਕੇ ਆਪਣਾ ਯੋਗਦਾਨ ਪਾ ਕੇ ਉੱਤੇ ਚੇਂਜ ਲਿਆ ਸਕਦੇ ਨੇ, ਪਰ ਲੱਗਦਾ ਹੈ ਸ਼ਾਇਦ ਚੇਂਜ ਅੰਦਰੋਂ ਵੀ ਉੱਥੋਂ ਆਉਣਾ ਚਾਹੀਦਾ ਹੈਗਾ।
ਹਾਂ ਹਾਂ
ਸਭ ਤੋਂ ਵੱਡੀ ਗੱਲ ਇਹ ਵੀ ਹੈ ਕਿ ਉੱਥੋਂ ਦੇ ਲੋਕਾਂ ਨੂੰ ਵੀ ਅੰਦਰੋਂ ਚੇਂਜ ਲਿਆਉਣ ਦੀ ਭਾਵਨਾ ਹੋਣੀ ਚਾਹੀਦੀ ਹੈ, ਉਹ ਵੀ ਬਹੁਤ ਵੱਡੀ ਗੱਲ ਹੈ।
ਹਾਂ, ਇਦਾਂ ਹੈ ਬਿਲਕੁਲ ਜ਼ਰੂਰੀ। ਤਾਂ ਇਹ ਗੱਲ ਆ ਬੇਟਾ ਜਿਹੜੀ ਤਾਂ ਕਹੀ ਆ, ਮੈਂ ਤਾਂ ਇਹ ਕਹਿਣਾ ਉਹ ਠੀਕ ਵਾ, ਮਦਦ ਕਰਨ ਵੀ ਜੇ ਉਹ ਲੋਕ ਅੰਦਰੋਂ ਤਾਂ ਉਹਨਾਂ ਨੂੰ ਜ਼ਿਆਦਾ ਚਾਹੀਦੀ ਆ।
ਹੂੰ
ਇੱਕ ਜਿਹੜੀਆਂ ਇਹਨਾਂ ਦੀਆਂ ਪਾਰਟੀਆਂ ਬਣੀਆਂ, ਜ਼ਿਲ੍ਹੇ ਇਹਨਾਂ ਦਾ ਸਿੰਘਾਂ ਦਾ ਇਕੱਠ ਹੋ ਗਿਆ ਨਾ, ਘਰ 'ਚ ਸੰਤੋਖ ਹੋ ਜਾਏ, ਫਿਰ ਆਪੇ ਰਾਜ ਇਹਨਾਂ ਦਾ ਹੋ ਗਿਆ।
ਹੂੰ। ਉਹ ਤੇ ਹੈ।
ਘਰ 'ਚ ਸੰਤੋਖ ਹੋ ਜਾਏ ਨਾ, ਫਿਰ ਤਾਂ ਕੋਈ ਗੱਲ ਹੀ ਨਹੀਂ।
ਹੂੰ।
ਇਹਨਾਂ ਦੀਆਂ ਪਾਰਟੀਆਂ ਹਟ ਜਾਣ, ਸੰਤੋਖ ਹੋ ਜਾਏ, ਬਸ ਇੰਨੀ ਗੱਲ 'ਚ ਹੀ ਇਹ ਕਾਮਯਾਬ ਆ, ਹੋਰ ਨਹੀਂ ਵਾਧੂ ਗੱਲ।
You know
ਕਿਸੇ ਨੂੰ ਮੈਂ ਕੀ ਕਹਿਣਾ, ਕੀ ਕਰਨੇ ਹੋ।
ਹਾਂ।
ਇਹ ਤਾਂ ਜਿਹੜੀਆਂ ਪਾਰਟੀਆਂ ਬਣੀਆਂ ਇੱਕ ਹੋਰ ਤਰ੍ਹਾਂ ਆ, ਜਿਹੜੇ ਹੁਣ ਪਿਛਲੇ ਕੰਮ ਮਾੜੇ ਕੋ ਕਰ ਚੁੱਕਾ ਹੈ ਨਾ ਸਾਡੇ ਚੋਂ, ਮਾੜਾ ਕੰਮ ਕਰਦਾ ਆਦਮੀ ਕਹਿੰਦਾ ਕਹਾਉਂਦਾ, ਚੰਗਾ ਕੰਮ ਤਾਂ ਗਰੀਬ ਵੀ ਕਰ ਲੈਂਦਾ ਹੈ ਕਿ ਨਹੀਂ।
ਹਾਂਜੀ। ਹੂੰ ਹੂੰ ਹੂੰ
ਉਹਨਾਂ ਨੂੰ ਜਿਹੜਾ ਦੋਸ਼ ਦਿੰਦੇ ਆ, ਉਹਨਾਂ ਨੂੰ ਦੋਸ਼ ਨਾ ਦੇਣ ਦਾ ਵੇਲਾ ਕੋਈ ਨਹੀਂ।
ਹੂੰ ਹੂੰ। ਹਾਂਜੀ।
ਉਹਨਾਂ ਨੂੰ ਪਿਆਰ ਨਾਲ ਨਾਲ ਰਲਾਉਣ, ਹੈ ਕਿ ਨਹੀਂ।
ਓਕੇ।
ਜਿਹੜੇ ਉਹਨਾਂ ਨੂੰ ਆਪਾਂ ਦੋਸ਼ ਦਿੰਨੇ ਵੀ ਤੂੰ ਫਲਾਨਿਆਂ ਫਲਾਣੇ ਵੇਲੇ ਮਾੜਾ ਕੀਤਾ, ਮਾੜਾ ਕੀਤਾ, ਉਹ ਤਾਂ ਫੇਰ ਅੱਗੇ ਨਾਲ ਪੱਠਾ ਬਾਲਣਗੇ, ਇਹਨਾਂ ਨਾਲ ਬੁਰਿਆਂ ਨਾਲ ਰਲਣਗੇ।
ਉਹ ਤੇ ਹੈ।
ਇੱਕ ਤਾਂ ਪਿਆਰ ਨਾਲ ਉਹਨਾਂ ਨੂੰ ਨਾਲ ਲਾਉਣ ਵੀ ਹੁਣ ਸਾਡਾ ਬੇੜਾ ਰੁੜਦਾ ਜਾਂਦਾ, ਆਪਾਂ ਇਕੱਠੇ ਹੋ ਕੇ ਕਰਾਂਗੇ।
ਹੂੰ ਹੂੰ।
ਜਿਹੜੇ ਇਕੱਠ ਹੋ ਗਿਆ ਸਿੱਖਾਂ ਦਾ, ਉਹ ਜੋ ਕਹਿੰਦੇ ਸੋ ਹੀ ਬਣ ਗਿਆ ਸਾਨੂੰ। ਜ਼ਰੂਰ ਮੇਰੀ ਜ਼ਿੰਦਗੀ ਦੇ ਵਿੱਚ ਮੈਂ ਦੇਖ ਲਵਾਂ ਇਹਨਾਂ ਦਾ ਇਕੱਠ, ਗੱਲ ਤਾਂ ਇਕੱਠ ਦੀ ਆ, ਹੋਰ ਪੈਸੇ ਪੂਸੇ ਦੀ ਨਹੀਂ।
ਵੈਲ, ਉਹ ਤੇ ਹੈ, ਉਹ ਤੇ।
ਸਾਰਿਆਂ ਲੋਕਾਂ ਪਾ ਗੁਜ਼ਾਰਾ ਹੈਗਾ, ਜਿਹੜੇ ਇਕੱਠ ਹੋ ਜਾਏ ਅਗਲਾ ਵੀ ਡਰਦਾ।
ਹੂੰ ਹੂੰ।
ਇੱਕ ਪੁਰਾਣੀ ਇਤਿਹਾਸਕ ਕਹਾਣੀ ਆ, ਕੋਈ ਘਰ ਸੀਗਾ ਉੱਜੜ ਗਿਆ ਭੁੱਖਾ, ਉਹ ਨਿਕਲ ਗਿਆ ਬਾਹਰ, ਗੱਡਾ ਜੋੜ ਕੇ ਟੱਬਰ ਕੇ ਦਰਖਤ ਹੇਠਾਂ ਬਹਿ ਗਿਆ।
ਹਾਂਜੀ। ਹੂੰ ਹੂੰ
ਉਹ ਜਿਹਨੂੰ ਨਿਆਣੇ ਨੂੰ ਕਹੇ ਉਹ ਜਾਵੇ, ਕਹੇ ਲੱਗੇ ਮੰਗ ਲਿਆ, ਪਾਣੀ ਲਿਆ, ਉੱਪਰ ਕਿਤੇ ਦਰਖਤ ਨੂੰ। ਮੈਂ ਜਾਲੀ ਗੱਲ ਛੇ ਨਮਗਲ ਪਾਖਿਆ ਦਿੱਤੀ ਵੀ ਤੂੰ ਹੀ, ਉਹ ਫਿਕਰ ਪੈ ਗਿਆ ਇਹਨਾਂ ਦਾ ਇਕੱਠ ਆ, ਮੈਨੂੰ ਫੜ ਲੈਣਾ ਇਹ ਨਹੀਂ ਵੀ ਇੱਥੇ ਦਰਖਤ ਤੋਂ ਪੈਸੇ ਮੈਨੂੰ ਨਾ ਕੁਛ ਕਿਉਂ, ਪੈਸੇ ਪੁੱਟ ਕੇ ਲੈ ਜਾਓ।
ਹੂੰ ਹੂੰ
ਉਹ ਲੈ ਗਿਆ ਤਾਂ ਦੂਆ ਵੀ ਘਰ ਦੇਖ ਕੇ ਕਹਿੰਦਾ ਵੀ ਚਲੋ ਆਪਾਂ ਵੀ ਇੱਦਾਂ ਕਰਦੇ ਹਾਂ। ਉਹ ਜਿਹਨੂੰ ਨਿਆਣੇ ਨੂੰ ਕਹਿਣ ਆਉਣ ਨੂੰ ਚੱਲ ਜਾ, ਜਿਹਨੂੰ ਉਹਨਾਂ ਦਾ ਇਕੱਠ ਨੇ ਜਾਨਵਰ ਕਹਿੰਦਾ ਤੁਰੇ ਫਿਰ, ਉਹ ਹੈ ਨਹੀਂ ਕੁਛ ਵੀ।
ਹੂੰ
ਉਹ ਗੱਲ ਆ, ਇਹ ਕਹਾਣਾ ਇਹ ਪੰਜਾਬੀ ਗੁਰੂ ਮਹਾਰਾਜ ਦੀ ਬਾਣੀ ਤੇ ਵੀ ਆ।
ਹੂੰ।
ਇਹ ਹੈ ਸੰਤੋਖ ਘੱਟ, ਜਿਹੜੇ ਇਹਨਾਂ ਦੀਆਂ ਪਾਰਟੀਆਂ ਦਾ ਸੰਤੋਖ ਹੋ ਗਿਆ ਨਾ, ਫਿਰ ਇਹ ਸਾਰੇ ਕਾਮਯਾਬ
ਹੋਪਫੁਲੀ, you know ਵਾਟ, ਤਾਂ ਹੀ ਪੋਲਿਟਿਕਸ ਔਰ ਰਾਜਨੀਤੀ ਇੱਕ ਇਸ ਤਰ੍ਹਾਂ ਦੀ ਚੀਜ਼ ਹੈਗੀ ਜਿਸ ਦੇ ਨਾਲ ਫਾਇਦਾ ਕਿਸ ਦਾ ਹੁੰਦਾ ਸਾਨੂੰ ਨਹੀਂ ਪਤਾ, ਪਰ ਹੋਪਫੁਲੀ ਜੋ ਤੁਸੀਂ ਕਹਿ ਰਹੇ ਹੋ ਕਿ ਇਸ ਲਾਈਫ ਟਾਈਮ ਅੰਦਰ ਅਗਰ ਇਕੱਠ ਹੋ ਜਾਏ, ਅਗਰ ਉਹ ਇਕੱਠੇ ਹੋ ਜਾਣ ਪਾਰਟੀਆਂ, ਸ਼ਾਇਦ ਪੰਜਾਬ ਦਾ ਕੁਝ ਅੱਛਾ ਹੋਏ।
ਸਾਰੇ।
ਬਟ you know ਵਾਟ, ਇਹ ਤੇ ਅੱਗੇ ਹੁਣ ਇਲੈਕਸ਼ਨਸ ਅੰਦਰ ਹੀ ਅਸੀਂ ਦੇਖਾਂਗੇ ਕਿ ਕੀ ਹੋਏਗਾ, ਪਰ ਅਸੀਂ ਇਲੈਕਸ਼ਨਸ ਤੱਕ ਨਹੀਂ ਜਾਂਦੇ। ਅਸੀਂ ਤੁਹਾਡੀ ਗੱਲ ਕਰਨੇ ਆ ਕਿ ਹੁਣ ਜਦੋਂ ਤੁਸੀਂ ਆਪਣੀ ਦੌੜ ਵਿੱਚ ਰਨ ਕਰਦੇ ਸੀਗੇ, ਓਕੇ, ਮੈਰਾਥਨਸ ਵਿੱਚ ਰਨ ਕਰਦੇ ਸੀਗੇ, ਤੁਸੀਂ ਕਿੰਨੇ ਅਵਾਰਡਸ ਜਿੱਤੇ ਹੋ, ਤੁਸੀਂ ਕਿੰਨੇ ਤੁਹਾਨੂੰ you been honoured ਕਿੰਨੀ ਡਿਫਰੈਂਟ ਡਿਫਰੈਂਟ ਕੰਟਰੀਜ਼ ਵਿੱਚ, ਪਰ ਤੁਸੀਂ ਜਦੋਂ ਵੀ ਹਰ ਇੱਕ ਡਿਫਰੈਂਟ ਆਰਗੇਨਾਈਜੇਸ਼ਨ ਦੇ ਲਈ ਰਨ ਕੀਤਾ, ਤੁਸੀਂ ਕਦੀ ਵੀ ਉਹ ਪੈਸਾ ਵਾਪਸ ਘਰ ਨਹੀਂ ਲੈ ਕੇ ਆਏ।
ਹਾਂ ਹਾਂ,
ਤੁਸੀਂ ਜਿੰਨੀ ਵਾਰੀ ਵੀ ਕੋਈ ਵੀ ਰੇਸ ਰਨ ਕੀਤੀ ਹੈ, ਉਹ ਤੁਸੀਂ ਹਮੇਸ਼ਾ ਦਾਨ ਦੇ ਕੇ ਆਏ ਹੋ।
ਇਹ ਵੀ ਤੁਹਾਨੂੰ ਦੱਸਾਂ, ਸਿੱਖੀ ਇਤਿਹਾਸ ਵਿੱਚ ਗੁਰੂ ਮਹਾਰਾਜ ਜਿਹੜੇ ਸੱਚਾ ਸੌਦਾ ਕਰਨ ਗਏ ਨਾ, 20 ਰੁਪਈਆਂ ਦਾ ਲੰਗਰ ਚਲਾਇਆ, ਸਾਰੀ ਦੁਨੀਆ ਤੇ ਚੱਲਦਾ।
ਹਾਂਜੀ ਹਾਂਜੀ ਹਾਂਜੀ।
ਉਹਦਾ ਪੈਸਾ ਹੈ ਨਾ, ਜਿਵੇਂ ਲੈ ਲੈਂਦਾ ਕੋਈ ਫਾਇਦਾ ਨਹੀਂ ਸੀ।
ਹੂੰ ਹੂੰ
ਜਿੰਨਾ ਮੇਰੀ ਮਦਦ ਕੀਤੀ ਕੌਮ ਨੇ, ਇਸ ਨੇ ਸਾਰੀਆਂ ਲੋਕਾਂ ਨੇ, ਉਹ ਪੈਸੇ ਨਾਲੋਂ ਵੱਧ ਕੀਤੀ ਆ।
ਹੂੰ। ਓ
ਦੇਖਣਾ ਮੈਂ ਇੱਥੇ ਦੋ ਤਿੰਨ ਆਇਆ, ਕਿਰਾਇਆ ਰੱਖਣਾ, ਕਿੱਥੇ ਤੁਸੀਂ ਮੈਨੂੰ ਲਈ ਫਿਰਦੇ ਆ। ਉਹ ਪੈਸਾ ਹੀ ਮੇਰਾ ਚੈਰਿਟੀ ਦਾ ਕੰਮ ਦੇਈ ਜਾਂਦਾ।
ਹੂੰ।
ਉਹ ਜੇ ਮੈਂ ਇੰਨੀਆਂ ਮੁਲਕਾਂ 'ਚ ਫਿਰਨਾ ਚਾਹੁੰਦਾ ਨਾ, ਉਸ ਪੈਸੇ ਨਾਲ ਲੈ ਲੈਂਦਾ, ਫਿਰ ਨਹੀਂ ਸਕਦਾ, ਇੰਨੀ ਇੱਜ਼ਤ ਨਹੀਂ ਹੋ ਸਕਦੀ। ਕਿਉਂ ਨਿਆਣੇ ਆਪੋ ਆਪਣੇ ਥਾਣੀ ਖਾਂਦੇ ਪੀਂਦੇ, ਪੈਸੇ ਦਾ ਇੱਕ ਨੂੰ ਦੇਈ ਜਾ ਜਿੰਨਾ ਉਹ ਨਹੀਂ ਰੱਜਦਾ। ਉਹ ਵੀ ਮੈਂ ਕੋਈ ਅਕਲਿਆ ਨਹੀਂ, ਰੱਬ ਨਹੀਂ ਕਰਾਤਾ, ਮੇਰੀ ਉਮਰ ਵਧਾਉਣੀ ਸੀ, ਮੈਨੂੰ ਮੁਲਕ ਦਿਖਾ ਲਈ ਸੀ।
<laughs> Well, you know what?
ਉਹ ਉਸ ਪੈਸੇ ਦਾ ਹੀ ਮੈਂ ਜਿੱਦਾਂ ਉਸ ਲੰਗਰ 20 ਪਾਉਂਡਾਂ ਦਾ ਚੱਲਦਾ ਨਾ, ਉਸ ਪੈਸੇ ਦੀ ਬਦੌਲਤ ਮੈਂ ਦੁਨੀਆ ਤੇ ਫਿਰਦਾ ਦੇਖਦਾ, ਤੇਰੇ ਵੀ ਦਰਸ਼ਨ ਹੋਏ, ਤੇਰੇ ਸਟੇਡੀਅਮ ਦੇ ਦਰਸ਼ਨ ਹੋਏ। ਬਸ ਆਹ ਗੱਲ ਸਮਝ ਲੈ।
Well, you know what? ਤੁਹਾਡੀ ਸੋਚ ਤੇ ਆਫ ਕੋਰਸ I hope ਤੁਹਾਡੀ ਸੋਚ ਬਾਕੀ ਸਾਰਿਆਂ ਦੀ ਇਸ ਤਰ੍ਹਾਂ ਦੀ ਸੋਚ ਹੋਏ, ਕਿਉਂਕਿ ਤੁਸੀਂ ਹਮੇਸ਼ਾ ਲੋਕਾਂ ਨੂੰ ਦਿੱਤਾ ਹੈ। ਤੇ ਉਸ ਦੇ ਨਾਲ ਹੀ ਮੈਂ ਵੀ ਪੁੱਛਣਾ ਚਾਹਾਂਗੀ ਕਿ ਜਦੋਂ ਤੁਸੀਂ ਦੌੜਦੇ ਹੋ, ਜਦੋਂ ਤੁਸੀਂ ਆਪਣੇ ਰੇਸਿਸ ਮੈਰਾਥਨਸ ਦੇ ਲਈ ਤੁਸੀਂ ਹਰਮੰਦਰ ਸਿੰਘ ਜੀ ਦੇ ਨਾਲ ਜਦੋਂ ਆਪਣੀ ਟ੍ਰੇਨਿੰਗ ਕਰਦੇ ਸੀਗੇ, ਉਹਨਾਂ ਨੂੰ ਵੀ ਮੈਂ ਮਿਲੀ ਆ। ਜਦੋਂ ਟ੍ਰੇਨਿੰਗ ਵੀ ਕਰਦੇ ਸੀਗੇ ਤੁਸੀਂ, ਤੁਹਾਨੂੰ ਕਿਹੜੀ ਚੀਜ਼ ਮਿਲਦੀ ਸੀ? ਤੁਸੀਂ ਕੀ ਸੋਚ ਕੇ ਜਦੋਂ ਦੌੜਦੇ ਸੀ ਤੇ ਤੁਸੀਂ ਕੀ ਸੋਚਦੇ ਸੀਗੇ ਟ੍ਰੇਨਿੰਗ ਵਿੱਚ ਵੀ?
ਉਹ ਏਦਾਂ ਸੀ, ਜੇ ਮੈਂ ਹੰਭ ਵੀ ਜਾਣਾ ਹਨਾ, ਮੈਂ ਕਹਿਣਾ ਬਾਬਾ, ਉਹ ਕਹਿਣਾ ਬਾਬਾ ਕਿੱਦਾਂ, ਮੈਂ ਕਹਿਣਾ ਕੋਈ ਪਰਵਾਹ ਨਹੀਂ।
ਹੂੰ ਹੂੰ
ਉਹਨੂੰ ਇਹੋ ਜਿਹਾ ਮੇਰੇ ਕੁਦਰਤੀ ਪ੍ਰੈਸ਼ਰ ਪਿਆ ਸੱਚੇ ਬੰਦੇ ਦਾ। ਅਜੇ ਘਰਦਿਆਂ ਦਾ ਤਾਂ ਮੈਂ ਹੁਣ ਤਾਂ ਨਹੀਂ ਕਹਿਣਾ ਮੰਨਦਾ, ਆਕੜ ਜਾਨਾ।
ਹਾਂ।
ਜਿਹੜੇ ਘਰਦੇ ਉਹਨੂੰ ਦੱਸਦੇ ਹਨ, ਬੰਦਾ ਉਹ ਮੈਨੂੰ ਬਣਾ ਗਿਆ ਪੁੱਤਰਾ ਸੱਚਾ ਸੁੱਚਾ, ਉਹਦਾ ਕਹਿਣਾ ਮੈਨੂੰ ਮੰਨਣਾ ਪੈਂਦਾ। ਉਹ ਫੇਰ ਮੈਨੂੰ ਉੱਥੇ ਲੋਕ ਬਲੈਤ ਬਹੁਤ ਹੁਸ਼ਿਆਰ ਆ, ਮੈਨੂੰ ਐਵੇਂ ਹੀ ਹੈ ਨਾ ਟੈਲੀਫੋਨ ਕਰਕੇ ਮੈਂ ਦੋ ਤਿੰਨ ਥਾਈਂ ਫਸਿਆ, ਉਹ ਮੈਨੂੰ ਫੋਟੋ ਖਿੱਚ ਲੈਂਦੇ ਆ, ਫਿਰ ਜਾ ਕੇ ਕੰਪਨੀਆਂ ਨੂੰ ਦੇ ਦਿੰਦੇ ਆ, ਕੰਪਨੀਆਂ ਮੇਰੇ ਮਗਰ ਹੋ ਜਾਂਦੀਆਂ ਵੀ ਇਹਨੇ ਪੈਸੇ ਲਏ ਆ, ਫਿਰ ਉਹ ਵਿਚਾਰਾ ਐਡਰੇਟ ਤੋਂ ਕੱਢ ਕੇ ਫਿਰ ਉਹ ਮਿੰਨਤਾਂ ਕਰਦੇ ਆ।
ਹੂੰ ਹੂੰ ਹਾਂ।
ਦਵਾਈਆਂ ਵਾਲੇ ਕਹਿੰਦੇ ਵੀ ਮਸ਼ਹੂਰੀ ਸਾਡੀ ਹੋ ਜਾਏ, ਕੋਈ ਦੰਦਾਂ ਵਾਲੇ ਭਾਵੇਂ ਇੰਡੀਆ ਜਾਂਦਾ ਮਗਰੋਂ ਅਖਬਾਰ ਵਾਲਾ ਪਹਿਲਾਂ ਪੜਿਆ ਹੁੰਦਾ, 20 ਸਾਲ ਹੋਇਆ, 5-6 ਸਾਲ ਤਾਂ ਮੇਰੇ ਦੰਦਾਂ ਨੂੰ ਖਰਾਬ ਹੋਇਆ ਨੂੰ ਹੋਇਆ, ਉਹ ਅਗਲਾ ਕਹਿੰਦਾ ਜੀ 20 ਸਾਲ ਹੋਇਆ ਮੇਰੇ ਕੋਲ ਦੰਦ ਲਵਾਉਂਦਾ ਹੈ ਕਿ ਨਹੀਂ?
ਓਕੇ।
ਉਹ ਰੱਬ ਹੀ ਬਚਾਈ ਜਾਂਦਾ। ਹੁਣ ਮੇਰੇ ਤੇ ਉਹ ਸਾਨੂੰ ਪੈਸੇ ਮਿਲਦੇ, ਕੰਮ ਨਹੀਂ ਕੀਤਾ ਸੀ, ਪੈਸੇ ਮਿਲਦੇ ਆ ਰੋਟੀ ਖਾਣ ਜੋਗੇ।
ਹੂੰ ਹੂੰ
ਉਹ ਜਿੱਲੇ ਪਤਾ ਲੱਗ ਜਾਂਦਾ ਨਾ ਇਹਨ ਪੈਸਾ ਲਿਆ ਐਵੇਂ ਹੈ ਕਿ ਨਹੀਂ, ਉਹ ਅਗਲੇ ਗੌਰਮੈਂਟ ਆ ਜਾਂਦੀ, ਉਹ ਤਾਂ ਹੁਣ ਕੋਚ ਮੇਰਾ ਪੜ੍ਹਿਆ ਲਿਖਿਆ, ਇਹ ਸਬੂਤ ਕਰਨਾ ਪੈਂਦਾ ਇਹਨੂੰ ਵੀ ਸਾਨੂੰ ਸਬੂਤ ਦਿਓ ਬਈ ਕਿੱਥੋਂ ਪੈਸੇ ਲਏ।
ਹਾਂ। ਹਾਂਜੀ। ਤੁਹਾਡਾ ਜਿਹੜਾ ਕੋਚ ਹੈਗਾ ਉਹ ਇੱਕ ਮੈਜਿਸਟ੍ਰੇਟ ਵੀ ਹੈਗਾ, ਹਰਮਿੰਦਰ ਸਿੰਘ।
ਹਾਂ ਹਾਂਜੀ, ਉਹ ਇਸ ਕਰਕੇ ਹਰਮਿੰਦਰ ਸਿੰਘ ਬਚਾਇਆ ਆ।
ਹਾਂਜੀ। ਹੂੰ
ਉੱਥੇ ਦੁਨੀਆ ਬਲੈਤ ਪੁਰਾਣੀ ਇਹਨਾਂ ਮੁਲਕਾਂ ਨਾਲੋਂ ਬਹੁਤ ਹੁਸ਼ਿਆਰ ਵਾ, ਕੋਈ ਨਾ ਕੋਈ ਨਾ ਠਗੀ ਮਹਿਕਮਾ।
ਹਾਂਜੀ। ਹੂੰ
ਉਹ ਮੈਂ ਲਾਪਰਵਾਹ ਬੰਦਾ, ਪੜ੍ਹਿਆ ਨਹੀਂ, ਕੋਈ ਅੱਖਰ ਨਹੀਂ ਜਾਣਦਾ, ਸਿਰਫ ਦਸਤਖਤ ਉਰਦੂ ਚ ਨਿਆਣਿਆਂ ਸਿਖਾਲੇ ਹੋਏ ਆ।
ਹਾਂਜੀ।
ਮੇਰੇ ਭਾਰਾ ਹੋ ਜਾਂਦਾ, ਪਿਆਰ ਕਰਦੇ ਆ, ਮੈਂ ਫੋਟੋ ਖਿਚਾਉਣ। ਹੁਣ ਮੈਂ ਹਰਮਿੰਦਰ ਦੇ, ਉਹ ਮੇਰਾ ਟੈਲੀਫੋਨ ਦਾ ਨੰਬਰ 2-4 ਮਹੀਨੇ ਬਦਲ ਦਿੰਦੇ ਆ, ਫਿਰ ਲੋਕ ਲੜਦੇ ਆ, ਰਿਸ਼ਤੇਦਾਰ ਭੈਣ ਭਰਾ ਸਾਰੇ।
ਹਾਂਜੀ। ਹੂੰ
ਮੈਂ ਕਹਾਂ ਮੈਂ ਕਰਾਂ ਵੀ ਇਹ ਇਹਨੂੰ ਟੈਲੀਫੋਨ ਕਰਦੇ ਆ, ਕੋਈ ਕਰਦਾ ਉਹਦੇ ਮਗਰ ਲੱਗ ਜਾਂਦਾ।
ਹੂੰ
ਟੈਲੀਫੋਨ ਕਰੇ ਤਾਂ ਸਾਨੂੰ ਕਰੇ, ਜਾਂ ਮੁੰਡੇ ਨੂੰ ਕਰੇ ਜਾਂ ਕੋਚ ਨੂੰ ਕਰੇ।
ਹਾਂਜੀ।
ਹੁਣ ਮੈਂ ਕੋਈ ਗੱਲ ਕਰਨੀ ਹੋਵੇ ਕਹਿਣਾ ਕੋਚ ਨੂੰ ਜਾਂ ਮੁੰਡੇ ਨੂੰ ਪੁੱਛ ਲਓ, ਮੈਨੂੰ ਨਹੀਂ ਪਤਾ।
ਹੂੰ। ਤੇ ਜਦੋਂ ਤੁਸੀਂ ਹੁਣ ਦੌੜਦੇ ਹੋ, ਰਾਈਟ, ਤੇ ਮੈਂ ਤੁਹਾਡੀ ਇੱਕ ਮੂਵੀ ਦੇਖੀ ਸੀ ਜਿਸ ਦੇ ਅੰਦਰ ਕਹਿੰਦੇ ਨੇ ਕਿ ਜਦੋਂ ਤੁਸੀਂ ਦੌੜਦੇ ਹੋ ਤੇ ਤੁਸੀਂ ਗੱਲਾਂ ਕਰਦੇ ਹੋ ਰੱਬ ਨਾਲ।
ਹਾਂਜੀ ਹਾਂਜੀ, ਤੈਨੂੰ ਮੈਂ ਦੱਸਾਂ ਕੁਦਰਤੀ ਕਈ ਯਾਰ ਸਾਰੀ ਰਾਤ ਨੂੰ ਦੌੜ ਹੁੰਦੀ ਦੋ ਥਾਈਂ, ਸਾਡੇ ਨਾਲ ਕੋਈ 2 ਸਾਲ ਕੋਈ 4 ਸਾਲ ਨਵੇਂ ਰਲਦੇ ਰਹੇ ਆ।
ਹਾਂ। ਹੂੰ
ਦੇਖੋ ਮਹਾਰਾਜ ਨਾਲ ਮੈਂ ਤੈਨੂੰ ਉਲਟੀ ਜਿਹੀ ਗੱਲ ਵਾ ਜਿਸ ਗੱਲੋਂ ਮੈਂ ਆਇਆ ਆ, ਮੇਰੇ ਦਿਲ 'ਚ ਹਟਣ ਤਾਈਂ ਕਤਰਾਂਦ ਨਹੀਂ ਆਈ ਵੀ ਇਸ ਕੰਮ 'ਚੋਂ ਕੀ ਲੈਣਾ।
ਹੂੰ ਹੂੰ
ਕਈ ਥਾਈਂ ਭੁੱਖੇ ਹੀ ਰਹੀਦਾ, ਹੁਣ ਤਾਂ ਇਲਾਜ ਕਰ ਲੈਂਦੇ।
ਹੂੰ
ਇੱਕ ਮੁਲਕ ਜਰਮ ਹੈਗਾ ਲਸ਼ਮਬਰਗ, ਉੱਥੇ ਪੰਜਾਬੀ ਨੇ ਕੋਈ ਰੋਟੀ ਨਹੀਂ ਲੱਭਦੀ।
ਹੂੰ ਹੂੰ
ਅਸੀਂ ਫਿਰਦੇ ਫਿਰਦੇ ਇੱਕ ਡਗੋਮਣ, ਮੈਂ ਤਾਂ ਉਹ ਨਾਮ ਨਹੀਂ ਲੈਣਾ ਆਉਂਦਾ, ਡਗੋਮਣ ਤੇ ਚਲ ਗਿਆ। ਉੱਥੋਂ ਉਹ ਜੂਸ ਜਾਸ ਜਿਹਾ ਸੀਗਾ, ਮਿਲਕ ਸ਼ੇਕ ਸੀਗਾ, ਉਹ ਮਾੜਾ ਜਿਹਾ ਖਾਣ ਨੂੰ ਸੀਗਾ। ਮੈਂ ਕਿਹਾ ਹੁਣ ਫੇਰ ਅਸੀਂ ਜਾਂਦੇ ਰਹੇ, ਫੇਰ ਆਪਣਾ ਸਭ ਕੁਝ ਖਾਂਦੇ ਰਹੇ, ਸਬਜ਼ੀ ਸੁਬਜ਼ੀ ਮਿਲ ਜਾਂਦੀ।
ਹਾਂ
ਮੇਰਾ ਦਿਲ 'ਚ ਨਹੀਂ ਆਈ ਵੀ ਇਸ ਕੰਮ 'ਚ ਕੀ ਲੈਣਾ।
ਹਾਂਜੀ।
ਸਾਰੀ ਰਾਤ ਲੱਗ ਗਈ, ਟੋਲਦਿਆਂ ਨੂੰ ਲੱਗ ਗਈ, ਮੈਂ ਸੌਣ ਨੂੰ ਨਹੀਂ ਮਿਲਣਾ।
ਹੂੰ
ਫਾ ਦਿਲ 'ਚ ਨਹੀਂ ਆਈ, ਉਹ ਹਟਦੇ ਰਹੇ, ਕਿਸੇ ਦੇ ਸੱਟ ਲੱਗ ਜਾਣੀ, ਕਿਸੇ ਦੇ ਪੈਰ ਦੁਖਣਾ। ਮੈਂ ਨਹੀਂ, ਜਿੰਨਾ ਚਿਰ ਮੈਂ ਬਿਮਾਰ ਸੀ, ਮੈਨੂੰ ਦੌੜਨ ਬੰਦ ਕੀਤਾ।
ਹੂੰ
ਜਦੋਂ New York ਆਇਆ ਪਹਿਲੀ ਵਾਰ ਆਈ, ਉਹ ਰੱਬ ਨੇ ਮੈਨੂੰ ਬੜਾ ਟੀਨੇ ਨੂੰ ਲਗਾਇਆ।
ਹਾਂਜੀ। ਯਾ,
ਉਹ ਬੜੀ ਉਲਟੀ ਜਿਹੀ ਕਹਾਣੀ ਆ। ਸਾਨੂੰ ਬ੍ਰਿਟਿਸ਼ ਪਾਸ ਵੀ ਉਦੋਂ ਮਿਲਿਆ ਨੈਸ਼ਨਲ ਆਈ।
ਮੈਨੂੰ ਯਾਦ।
ਫਿਰ ਸਾਡੀ ਬੜੀ ਇੱਜ਼ਤ ਮਾਣ ਹੋਈ ਇੱਥੇ। ਕੰਪਨੀ ਵਾਲਿਆਂ ਨੇ ਸੋਨੇ ਦੇ ਬਿਸਕੁਟਾਂ ਨੂੰ ਮੈਨੂੰ ਕੁੰਡੇ ਲਾ ਕੇ ਦਿੱਤੇ ਇੱਥੇ New York. ਇਹ ਵੀ ਨਾਲ ਹੀ ਗੱਲ।
ਓਕੇ, ਅਵਾਰਡਸ, ਯੈਸ।
ਫਿਰ ਪਾਰਟੀਆਂ ਪਾਰਟੀਆਂ ਕੀਤੀਆਂ, ਬੜੀ ਮੇਰੀ ਇੱਜ਼ਤ ਮਾਣ ਹੋਈ।
ਤੇ ਜਦੋਂ ਇਹ ਤੁਹਾਨੂੰ ਪਾਰਟੀਆਂ ਦਿੰਦੇ ਨੇ, ਤੁਹਾਡੀ ਜਿੱਤ ਤੁਹਾਡੀ ਸੈਲੀਬ੍ਰੇਟ ਕਰਦੇ ਨੇ, ਰਾਈਟ?
ਹਾਂ
ਤੇ ਜਦੋਂ ਤੁਸੀਂ ਰੇਸ ਜਿੱਤਦੇ ਹੋ, ਤੁਸੀਂ ਕਿਸ ਤਰ੍ਹਾਂ, baba Fauja Singh ਜੀ ਆਪਣੀ ਰੇਸ ਕਿਸ ਤਰ੍ਹਾਂ ਸੈਲੀਬ੍ਰੇਟ ਕਰਦੇ ਹੋ?
ਹਾਂ, ਬੜਾ ਖੁਸ਼ ਰਹਿਣਾ, ਬੜਾ ਖੁਸ਼ ਹੋ ਗਏ,
ਤੁਸੀਂ ਉਸ ਨੂੰ ਕਿਸ ਤਰ੍ਹਾਂ ਆਪਣੀ ਜਿੱਤ ਨੂੰ ਕਿਸ ਤਰ੍ਹਾਂ ਮਨਾਉਂਦੇ ਹੋ?
ਬੜਾ ਖੁਸ਼ ਹੁੰਦਾ ਜਿਹੜੇ ਲੋਕ ਮੂਹਰੇ ਇੱਜ਼ਤ ਕਰਦੇ ਆ। ਗੋਰੇ ਬੜਾ ਸੱਚੇ ਆ ਇਹ ਲੋਕ, ਇਹਨਾਂ ਦੇ ਮਨ ਚਿੱਤ ਨਹੀਂ।
ਹਾਂ
ਇਹ ਮੈਂ ਦੇਖਿਆ ਇਹ ਰਾਹ ਦਿੰਦੇ ਆ, ਟੋੜ ਜਾਣਾ ਹੋਵੇ, ਇਹ ਨਹੀਂ, ਇਹ ਡਿੱਗੇ ਨਹੀਂ, ਇਹਨਾਂ ਪਾ ਇੰਨੀ ਕੁ ਗ੍ਰੈਂਡਡਾਡ ਸ਼ਾਬਾਸ਼, ਇੰਨੀ ਗੱਲ ਅਜਲੇ ਕੋਲ ਦੀ ਲੰਘ ਜਾਈਏ।
ਹਾਂਜੀ।
ਬੜੇ ਤਕੜੇ ਆ ਜਿਹੜੀਆਂ ਲੜਕੀਆਂ ਦੌੜਦੀਆਂ ਗੋਰਿਆਂ ਦੀਆਂ, ਬਹੁਤ ਤਕੜੀਆਂ ਘਰਾਂ ਦੀਆਂ, ਬਹੁਤ ਤਕੜੀਆਂ ਜੋਬਾਂ ਕਰਦੀਆਂ ਜਿਹੜੀਆਂ ਮੈਰਾਥਨ ਕਰਦੀਆਂ, ਬਹੁਤ ਇੰਟੈਲੀਜੈਂਟ।
ਹੂੰ ਹੂੰ ਹਾਂਜੀ ਹਾਂਜੀ।
ਤੇ ਸਿੰਗਾਪੁਰ ਤਾਂ ਚੀਨੇ ਸੀ ਬਹੁਤ।
ਕਾਫੀ, ਹਾਂਜੀ।
ਉਹ ਸਿੰਗਾਪੁਰ ਦਾ ਉਹ ਬਹੁਤ ਤਕੜੇ ਸੀ ਚੀਨੇ।
Yeah.
Hong Kong ਦੇ ਚੀਨੇ ਤਾਂ ਐਵੇਂ ਮਾੜੇ ਹੀ ਆ।
Oh boy, we heard him say one thing. Okay. <laughs>
ਤੇ ਮੈਂ ਬੜਾ ਖੁਸ਼ ਰਿਹਾ ਰਿਟਾਇਰ ਹੁੰਦੇ ਤਾਈਂ, ਬੜਾ ਖੁਸ਼ ਰਹਿਣਾ।
ਹਾਂ ਹਾਂ ਹਾਂ। ਹੂੰ
ਫਿਰ ਇਹ ਗੋਰਿਆਂ ਨੇ ਦੋ ਦੋ ਘੰਟੇ ਗੋਰੀ ਨੇ ਨਾ ਲਿਖ ਕੇ ਇੰਨੇ ਪਰਚੇ ਲਿਆ, ਉਹਨੇ ਕੋਲ ਖੜਾ ਹੋਣਾ ਕੋਚ ਇੱਧਰਲਾ ਜੰਮਿਆ, ਉਹਨ ਮੈਨੂੰ ਕੁਐਸਚਨ ਕਰ ਕਰਕੇ ਤੰਗ ਕਰ ਦੇਣਾ।
ਹੂੰ
ਏਦਾਂ ਦੇ ਸਿਆਣੇ ਆ।
ਹਾਂ।
ਮੈਂ ਕਹਣਾ ਇਹਨਾਂ ਗੱਲਾਂ ਦਾ ਇਹਨਾਂ ਨੂੰ ਪਤਾ ਕਿੱਦਾਂ ਹੈ?
ਇੰਟਰਨੈਟ ਇੰਟਰਨੈਟ ਅੱਜ ਕੱਲ ਹਰ ਇੱਕ ਚੀਜ਼ ਦੱਸ ਦਿੰਦਾ ਹੈ।
ਮੈਂ ਉਹ ਕੁਐਸਚਨ ਉਹਨਾਂ ਨੂੰ ਦੱਸੀ ਜਾਣਾ, ਜਿਹੜੀ ਕੋਈ ਗੱਲ ਗਲਤ ਨਿਕਲ ਜਾਣੀ, ਉਹਨਾਂ ਨੂੰ ਕੀ ਪਤਾ।
ਪਰ
ਫਿਰ ਮੈਨੂੰ ਕੋਚ ਨੇ ਇੰਨਾ ਕਹਿਣਾ, ਇਹ ਬੜੇ ਹੁਸ਼ਿਆਰ, ਮੂੰਹ ਹਿਲਦਾ ਦੇਖਦੇ ਆ, ਕੋਈ ਮਾੜੀ ਗੱਲ ਨਾ ਮੂੰਹ ਚੋਂ ਨਿਕਲੇ, ਮੂੰਹ ਹਿਲਦਾ ਦੇਖ ਕੇ ਇੱਕਦਮ ਲਈਦੇ ਤੇ ਤਾਂ ਗੋਲ।
ਠੀਕ ਹੈ। ਤੇ ਪਰ ਤੁਸੀਂ ਮੈਨੂੰ ਇਹ ਨਹੀਂ ਦੱਸਿਆ ਕਿ ਤੁਸੀਂ ਆਪਣੀ ਜਿੱਤ ਕਿਸ ਤਰ੍ਹਾਂ ਮਨਾਉਂਦੇ ਹੋ। ਜਦੋਂ ਤੁਸੀਂ ਕੋਈ ਰੇਸ ਜਿੱਤਦੇ ਹੋ, ਤੁਸੀਂ ਉਸ ਦੀ ਖੁਸ਼ੀ ਕਿਸ ਤਰ੍ਹਾਂ ਮਨਾਉਂਦੇ ਹੋ? ਤੁਸੀਂ ਕੀ ਕਰਦੇ ਹੋ? ਲੋਕ ਪਾਰਟੀ ਕਰਦੇ ਨੇ?
ਇਹੋ ਹੀ ਗੱਲ ਹੈ ਮੇਰੇ ਦਿਲ 'ਚ ਅਜੇ ਵੀ। ਮੈਂ ਗੁਰਦੁਆਰੇ ਬੈਠਾ ਨਾ, ਮੈਨੂੰ ਦਫ਼ਤਰ 'ਚ ਬੈਠਾ, ਉਹ ਕਹਿੰਦੇ ਤੇਰੇ ਬੈਨਰ ਤੇ ਫੋਟੋ ਲਾਉਣੀ ਆ, ਉੱਥੇ ਮੇਰੀ ਕਪਟ ਬਣੀ ਹੋਈ ਆ, ਬਰਥਡੇ ਮਨਾਉਂਦੇ ਆ।
ਹੂੰ
ਜੇ ਮੈਨੂੰ ਕਹਿਣ ਪ੍ਰਧਾਨ ਸੈਕਟਰੀ ਆ, ਇੱਥੇ ਚੇਅਰ ਤੇ ਬਹਿ ਜਾ, ਮੈਂ ਉਹਨਾਂ ਦੀ ਚੇਅਰ ਤੇ ਨਹੀਂ ਕਦੇ ਬੈਠਾ।
ਹੂੰ
ਅਜੇ ਮੈਂ ਆਪਣੇ ਆਪ ਨੂੰ, ਜਿੰਨਾ ਚਿਰ ਮੈਂ ਆਪਣੇ ਆਪ ਨੂੰ ਉੱਦਾਂ ਹੀ ਸਮਝਦਾ, ਉਨਾ ਚਿਰ ਹੀ ਮੇਰੀ ਕਾਮਯਾਬੀ ਆ। ਜਿਹੜੇ ਮੇਰੇ ਦਿਲ 'ਚ ਕੋਈ ਮਾਣ, ਕੋਈ ਚੌਧਰ ਆ ਜਾਏ ਨਾ, ਉਹ ਤੇ ਫਿਰ ਮੇਰਾ ਪੱਕਾ ਹੀ ਮੈਨੂੰ ਮਖੌਲ ਕਰਦੇ, ਬਾਬਾ ਹੁਣ ਤੇਰੇ ਪਾਸ ਗੱਡੀ ਚਾਹੀਦੀ ਆ।
ਹੂੰ
ਮੈਂ ਕਿਹਾ ਜਿਹੜੀ ਮੇਰੀ ਇੱਜ਼ਤ ਤੁਰੇ ਫਿਰਦੇ ਦੀ ਉਹ ਗੱਡੀ ਹੈ ਤੇ ਨਹੀਂ ਹੁੰਦੀ। ਕਈ ਮਖੌਲ ਕਰਦੇ, ਬਾਬਾ ਹੁਣ ਤੇਰੇ ਪਾਸ ਵਧੀਆ ਗੱਡੀ ਚਾਹੀਦੀ।
ਹਾਂ।
ਜਿਹੜੀ ਮੇਰੀ ਮੈਂ ਤੁਰਿਆ ਜਾਂਦਾ ਨਾ ਰੋਡ ਤੇ, ਇਹਨਾਂ ਮੁਲਕਾਂ ਦੇ ਵਿਆਹ ਜਾਂਦੇ, ਜਿੱਦਾਂ ਮਿਲਦੇ, ਬਾਬਾ ਜੀ ਫੋਟੋ ਖਿਚਾਓ, ਗੁਰਦੁਆਰਿਆਂ ਵਿੱਚ ਹੋ।
ਹੂੰ ਹੂੰ
ਮੇਰੀ ਜਿੰਨਾ ਕਿ ਜ਼ਿੰਦਗੀ ਹੈ, ਰੱਬ ਮੈਨੂੰ ਤੁਰਿਆ ਹੀ ਰੱਖੇ, ਗੱਡੀ ਤੇ ਨਾ ਹੀ ਬਾਹਰ ਹੈ ਕਿ ਨਹੀਂ।
ਚਲੋ, ਵਾਹਿਗੁਰੂ ਵਾਹਿਗੁਰੂ। ਤੇ ਆਈ ਨੋ ਸਾਡੇ ਕੋਲ ਟਾਈਮ ਜ਼ਿਆਦਾ ਨਹੀਂ ਹੈਗਾ, ਪਰ ਤੁਹਾਨੂੰ ਸ਼ਾਪਿੰਗ ਦਾ ਸ਼ੌਕ ਹੈਗਾ ਜਿੱਥੇ ਤੱਕ ਮੈਨੂੰ ਪਤਾ ਚੱਲਿਆ।
ਹਾਂ ਹਾਂ ਹਾਂ,
ਮੈਂ ਤੁਹਾਨੂੰ ਕੈਲੀਫੋਰਨੀਆ ਵਿੱਚ ਜਦੋਂ ਮਿਲੀ ਸੀ, ਮੈਂ ਹੁਣੇ ਵੀ ਅੱਜ ਵੀ ਦੇਖੇ ਨੇ ਤੁਹਾਡੇ ਸ਼ੂਜ਼ ਬੜੇ ਸੋਹਣੇ ਹੈਗੇ। ਤੁਹਾਨੂੰ ਸ਼ੂਜ਼ ਦਾ ਬੜਾ ਸ਼ੌਕ ਹੈ, ਤੁਹਾਨੂੰ ਸੂਟਸ ਦਾ, ਅਲੱਗ-ਅਲੱਗ ਸੂਟ ਦਾ।
ਮੈਂ ਜਿੰਨੇ ਦਿਨ ਰਹਿਣਾ ਸੀ ਨਾ, ਉਨੀਆਂ ਹੀ ਸ਼ੂ ਲਿਆਇਆ, ਉਨੇ ਹੀ ਸੂਟ ਲਿਆਇਆ।
ਤੇ ਹਾਂ
ਉਹ ਜੇ ਹਫਤਾ ਰਹਿਣਾ, ਸਮਝਦਾ ਗੱਲ ਨੂੰ, ਉੱਦਾਂ ਹੀ ਪੱਗਾਂ ਉੱਦਾਂ ਦੀਆਂ।
ਹਾਂ ਹਾਂ ਹੂੰ
ਇਹ ਰੱਬ ਵੱਲੋਂ ਆ। ਸਾਰੀ ਉਮਰ ਮੈਂ ਜ਼ਿਮੀਂਦਾਰ ਆਈ। ਉਹ ਜੇ ਮੈਂ ਸ਼ਹਿਰ ਨੂੰ ਵੀ ਜਾਣਾ, ਉਹ ਹੁਣ ਮੇਰੇ ਘਰੋਂ ਮਰ ਗਏ ਬੁੜੀ, ਉਹਨੂੰ ਨਿਆਣੇ ਮਗਰ ਨਠਾਉਣੇ, ਆਪਣੇ ਪਾਪੇ ਦੀ ਪੱਗ ਮੈਲੀ ਹੋਈ ਉਹ ਬੰਨ ਜਾਏ, ਲੀੜਾ ਵੀ ਨਹੀਂ ਪਾਇਆ, ਕੰਮ ਹੀ ਰਾਤ ਦਿਨ ਕੀਤਾ।
ਹਾਂ।
ਦੇਖ ਰੱਬ ਨੇ ਬੁੱਢੇ ਬਾਰੇ ਕੀ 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 ਦਿਲ ਚ ਪਾ ਦਿੱਤਾ।
ਤਾਂ ਮੈਨੂੰ ਪਤਾ ਹੈ ਤੁਹਾਨੂੰ ਸ਼ਾਪਿੰਗ ਦਾ ਬੜਾ ਸ਼ੌਕ ਹੈਗਾ।
ਦੁਕਾਨਾਂ ਤੇ ਜੇ ਜੈਕਟ 100 150 ਲਈ, ਉਹਦੇ ਨਾਲ ਦੀ ਪੈਂਟ ਨਾਲ ਟੱਕਰਨੀ, ਉਹ ਫਿਰ ਇੰਡੀਆ ਤੋਂ ਕੱਪੜਾ ਲੈ ਕੇ ਸਮਾਉਣਾ।
ਮੈਨੂੰ ਪਤਾ ਹੈ ਤੁਸੀਂ ਇੱਕ ਪੂਰਾ ਸੂਟ ਅਲੱਗ-ਅਲੱਗ ਕੰਟਰੀਜ਼ ਤੋਂ, ਸ਼ੂਜ਼ ਅਲੱਗ, ਜੈਕਟ ਅਲੱਗ, ਸੌਕਸ ਅਲੱਗ,
ਅਲੱਗ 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 ਛਤਰੀਆਂ, ਨਿਕਲਣਾ ਉੱਥੇ ਮੀਂਹ ਪੈਂਦਾ,
ਅਲੱਗ। ਉਹਨਾਂ ਨੂੰ ਛਤਰੀ, ਤੁਹਾਨੂੰ ਛਤਰੀਆਂ ਦਾ ਵੀ ਬੜਾ ਸ਼ੌਕ ਹੈ।
ਉਹ ਬੈਗ ਅਲੱਗ, ਨਿਕਲਣਾ ਫਿਰ ਕਿਹੜੇ ਰਾਹੇ ਨਿਕਲਣਾ।
ਓਕੇ।
ਦੇਖ ਲੈ, ਮੈਂ ਆਪਣੇ ਆਪ ਨੂੰ ਬੁੱਢਾ ਸਮਝਦਾ ਹੀ ਨਹੀਂ।
ਅੱਜ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਤੁਸੀਂ 105 ਸਾਲ ਦੇ ਜਵਾਨ ਹੋ। ਮੈਂ ਤੇ ਸ਼ੁਰੂ ਤੋਂ ਹੀ ਕਹਿ ਰਹੀ ਹਾਂ ਕਿ 105 ਸਾਲ ਦੇ ਜਵਾਨ।
ਨਹੀਂ ਬਸ ਜੀ, ਜਿਹੜੇ ਆਪਣੇ ਆਪ ਨੂੰ ਬੁੱਢਾ ਸਮਝ ਲਿਆ, ਖਤਮ ਹੋ ਗਿਆ।
ਬਸ ਉਹੀ ਤੇ ਹੈ।
ਮੈਨੂੰ ਮੁੰਡਾ ਵੀ ਮਾਹੌਲ ਕਰਦਾ।
ਹਾਂ
ਮੇਰੀਆਂ ਲੜਕੀਆਂ ਆ ਬੜੀਆਂ ਗਾਹਾਂ, ਲੜਕਿਆਂ ਦੀਆਂ ਦੋਹਤੀਆਂ ਦੀਆਂ ਦੋਹਤੀਆਂ ਗਾਂਹ ਹੋਈਆਂ।
ਹਾਂ
ਲੜਕੇ ਸੀ ਤਿੰਨੇ ਛੋਟੇ।
ਹਾਂ
ਇੱਕ ਲੜਕੀ ਸਾਰਿਆਂ ਤੋਂ ਬੜੀ ਮਰ ਗਈ ਆ, ਉਹ ਤੋਂ ਛੋਟੀ ਰਿਟਾਇਰ ਹੋਈ ਜੀ ਨੌੜੀਆਂ, ਉਹ ਤੋਂ ਛੋਟੀ ਰਿਟਾਇਰ ਵੈਨਕੂਵਰ ਆ।
ਹਾਂ।
ਉਹ ਨਿਆਣੇ ਆ ਗਾਂਹ, ਲੜਕੇ ਸੀ ਛੋਟੇ। ਇਹ ਮੈਂ ਨਾ ਬੜੇ ਲੜਕੇ ਪਾ ਲੜਕਿਆਂ ਤੋਂ।
ਓਕੇ। ਹੂੰ
ਇੱਕ ਮੈਂ ਤਾਂ ਇੱਥੇ ਗਬਲਾ ਮਰ ਗਿਆ ਜਿਹੜਾ, ਮੈਂ ਤਾਂ ਉਹ ਖੇਤੀ ਕਰ, ਬੜਾ ਕਲੈਬਰ ਬੰਦਾ, ਛੋਟਾ ਵੀ ਲਾਂਭੇ ਗਿਆ ਹੁਣ ਉੱਥੇ ਛੋਟਾ।
ਹੂੰ ਹੂੰ
ਪੰਜਾਬ ਵਿੱਚ ਵੀ ਅੱਡਾ ਥੋੜ੍ਹਾ ਜਿਹਾ ਹੋਵੇ, ਬਾਹਰੋਂ ਬੰਦੇ ਜਾਣੇ ਵਾਲੇ, ਜ਼ਮੀਨ ਆਪਣੀ ਕੋਠੀ ਪਾਈ ਵੀ ਆ ਜ਼ਮੀਨ ਦੇ ਵਿੱਚ, ਉਹਦੀਆਂ ਲੜਕੀਆਂ ਹੀ ਆ ਦੋ, ਪੜ੍ਹਿਆ ਉੱਦਾਂ।
ਹੂੰ ਹਾਂ ਹਾਂ
ਉੱਥੇ ਮੈਂ ਜਾਂਦਾ। ਹਾਂ, ਹੁਣ ਮੈਂ ਮੁੰਡਾ ਤਾਂ ਠੀਕ ਆ, ਮੁੰਡੇ ਦੇ ਕੋਲੋਂ ਲੈ ਜਾਂਦਾ, ਮੈਨੂੰ ਪੈਸੇ ਜਿਹੜੇ ਮਿਲਦੇ ਨਾ, ਨੂੰਹ ਤਾਂ ਇੱਦਾਂ ਮੇਰੇ ਨਾਲ ਖਿੱਚਦੀ ਰਹਿੰਦੀ ਆ ਵੀ ਪਾਪਾ ਪੈਸੇ ਨਹੀਂ ਲੈਂਦਾ, ਪੈਸੇ ਕੋਈ ਪੈਸੇ ਦੇ ਮੁੰਡੇ ਤੋਂ ਲੈ ਲੈਣੇ, ਮੈਂ ਤਾਂ ਕੋਈ ਦਿੰਦਾ ਨਹੀਂ।
ਹੂੰ
ਮੈਂ ਕਹਿੰਦਾ ਮੇਰੇ ਸਰਦਾ ਕੋਈ ਮੈਨੂੰ ਬੈਲ ਨਹੀਂ, ਸ਼ਰਾਬ ਨਹੀਂ, ਬਾ ਲੀੜੇ ਮਹਿੰਗੇ ਲੈ ਆਉਣੇ, ਸ਼ੂਜ਼ ਭਾਵੇਂ ਦੂਏ ਦਿਨ ਗਲਤ ਕਹੇ ਤਾਂ ਉਹ ਛੱਡ ਦੇਣੇ, ਜਾਂ ਇੰਡੀਆ ਦੇ ਦੇਣੇ, ਜਾਂ ਉੱਥੇ ਚੈਰਿਟੀ ਨੂੰ ਦੇ ਦੇਣੇ, ਜਾਂ ਮੈਂ ਹੋਰ ਖਾਣ ਦਾ ਪਿੰਨੀਆਂ ਦਾ ਆ, ਉਹ ਮੈਂ ਸੌਦਾ ਲਿਆਨਾ, ਮੇਰੇ ਤਰਸ ਕਰਦੇ ਲੋਕ, ਬੁੜੀਆਂ ਉਹ ਬਣਾ ਦੇਣੀਆਂ। ਸਮਝਦੇ ਗੱਲ ਨੂੰ?
ਹਾਂਜੀ।
ਇੱਕ ਦਹੀਂ ਸਵੇਰ ਨੂੰ ਥੋੜ੍ਹਾ ਜਿਹਾ ਖਾਣਾ ਜਮਾਇਆ, ਗੁਰਦੁਆਰੇ ਨੂੰ ਟੱਕਰ ਜਾਂਦਾ, ਅਕਲ ਵਾਲੀ ਬੁੜੀ ਦਹੀਂ ਜਿਹੜੀ ਬੁੱਗੀਆਂ ਦਾ ਦਹੀਂ ਉਹ ਪਾਊਡਰ ਪਾਇਆ ਹੁੰਦਾ, ਉਹ ਥੋੜ੍ਹਾ ਜਿਹਾ ਗੁਰਦੁਆਰੇ ਵਾਲੇ ਵੀ ਲਿਹਾਜ਼ ਕਰਦੇ।
ਪਤਾ ਹੈ। ਚੱਲਦਾ, ਹਾਂ।
ਬਾਅਦ ਇੱਕ ਫੁਲਕਾ ਇੱਕ ਵੇਲੇ ਖਾਣਾ, ਮਸਰਾ ਮੋਟਾਂ ਦੀ ਦਾਲ ਉੱਥੋਂ ਘਰੋਂ, ਜੇ ਨਹੀਂ ਕੋਈ ਮੇਰੀ ਪਸੰਦ ਹੈ ਨਾ ਨਿਆਣੇ ਉੱਥੇ ਇੰਗਲੈਂਡ ਤਾਂ ਹੁਣ ਉਲਟੀ ਗੱਲ ਹੋ ਗਈ ਆ, ਕੋਈ ਰੋਟੀ ਖਾ ਕੇ ਰਾਜੀ ਸੀ।
ਕਦੇ।
ਮੈਂ ਤਕਾਲਾਂ ਨੂੰ ਦੁੱਧ ਦਾ ਉਰਾ ਪਰਾ ਪਾ ਕੇ ਨਾ ਕੱਪ, ਉਹ ਮੈਨੂੰ ਦੱਸਿਆ ਡਾਕਟਰ ਨੇ, ਬਰਾਊਨ ਬ੍ਰੈਡ ਗਰਮ ਕਰਕੇ ਦੋ ਉਹਨਾਂ ਨੂੰ ਜਾਮ ਲਾ ਕੇ ਉਹ ਖਾ ਲੈਣੇ, ਉਹ ਇੱਕ ਤਾਂ ਖੁਰ ਜਾਂਦਾ ਅੰਦਰ। ਸਮਝਦੇ ਗੱਲ ਨੂੰ? ਕਿਸੇ ਨੂੰ ਨਹੀਂ ਕਹਿਣਾ, ਮੁੰਡੇ ਨੂੰ ਕਹਿਣਾ ਨਹੀਂ ਮੇਰੀ ਚੀਜ਼ ਪਸੰਦ ਹੈ ਨਾ।
ਹਾਂ।
ਹੁਣ ਇਹ ਕਹਾਣਾ ਮਰਦ ਮਕਾਮੀ ਕੋਲ ਸਾਡਾ ਜ਼ੋਰ ਆ ਇੰਡੀਆ ਸੀ, ਹੁਣ ਇੱਥੇ ਨੇ ਬੱਚਿਆਂ ਪਾਇਆ।
ਓਕੇ।
ਸੁੱਖ ਤਾਂ ਦੁੱਖ ਬਰਾਬਰ, ਆਪਾਂ ਸੁੱਖ ਵੱਲ ਨਹੀਂ ਜਾਂਦੇ, ਦੁੱਖ ਵੱਲ ਸਾਡੀ ਨਿਗਾਹ।
ਹਮੇਸ਼ਾ।
ਮਜ਼ੇ ਕਰਦਾ ਕੰਮ ਦਾ ਧੰਦਾ ਦਾ, ਜੇ ਕਿਨੇ ਏਦਾਂ ਵੀ ਕਰਤਾ ਤਾਂ ਕਿਹੜੀ ਗੱਲ। ਇੰਡੀਆ ਤੜਕੇ ਉੱਠਣਾ, ਨਾ ਲੀੜਿਆਂ ਦਾ ਪਤਾ, ਪਸ਼ੂਆਂ ਵੱਲ, ਕੰਮ ਵੱਲ, ਦੇਖ ਤਾਂ ਕਿੱਦਾਂ ਮੌਜਾਂ ਲੱਗੀਆਂ ਹੈ।
ਕਿਹੜੀ ਵੱਡੀ ਗੱਲ ਹੈ। That's it.
ਇੱਥੇ ਜਹਾਜ਼ ਦਾ ਕਿਰਾਇਆ ਟੀਨੇ ਰੱਖਿਆ, ਆਏ ਆ ਉੱਧਰ ਦਾ ਟੀਨੇ ਦੇ ਘਰ ਖਾਣਾ ਭਾਵੇਂ ਥੋੜ੍ਹਾ ਜੋ ਬੀਬੀ ਬਣਾ ਕੇ ਮੰਗਦੀ ਆ ਦਿੰਦੇ, ਹਰ ਇੱਕ ਥਾਂ ਹੀ, ਹਰ ਇੱਕ ਥਾਂ ਪਿਆਰ ਕਰਦੇ।
ਹਾਂ। ਪਿਆਰ।
ਐ ਤੋਂ ਹੋਰ ਮੌਜਾਂ ਕਿੱਥੋਂ ਲੱਭਣੀਆਂ ਬੁੱਢੇ ਬਾਰੇ
ਮੈਂ ਤੁਹਾਡੀ ਗੱਲ ਤੋਂ 100% ਸਹਿਮਤ ਹਾਂ ਕਿ ਇਸ ਤੋਂ ਇਲਾਵਾ ਹੋਰ ਲਾਈਫ ਅੰਦਰ ਹੋਰ ਕਿਹੜੀ ਖੁਰਾਕ ਚਾਹੀਦੀ ਹੈ ਸਾਨੂੰ।
ਦੱਸ।
ਮੈਂ ਤੁਹਾਨੂੰ ਧੰਨਵਾਦ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਇਹ ਟਾਈਮ ਕੱਢ ਕੇ ਅੱਜ ਸਾਡੇ ਨਾਲ ਇੱਥੇ ਆਏ ਹੋ ਸਾਡੇ ਚੈਨਲ ਤੇ, ਤੇ ਨਾਲੇ ਹੀ ਸਾਡੇ ਦਰਸ਼ਕਾਂ ਨੂੰ ਤੁਸੀਂ ਇੰਨੀ ਸੋਹਣੀ ਤਰ੍ਹਾਂ ਆਪਣੇ ਬਾਰੇ ਚ ਦੱਸਿਆ ਜੋ ਸਾਨੂੰ ਕਿਤਾਬਾਂ ਅੰਦਰ ਪੜ੍ਹਨ ਨੂੰ ਨਹੀਂ ਮਿਲਦਾ, ਇੰਟਰਨੈਟ ਵਿੱਚ ਪੜ੍ਹਨ ਨੂੰ ਨਹੀਂ ਮਿਲਦਾ, ਉਹ ਸਾਨੂੰ ਅੱਜ ਆਪ baba Fauja Singh ਜੀ ਕੋਲੋਂ ਦੱਸਿਆ।
ਇਹ ਨਹੀਂ ਗੱਲ ਮੇਰੀ। ਹਾਂ, ਬਹੁਤ ਖੁਸ਼ ਹਾਂ। ਹਾਂਜੀ ਹਾਂਜੀ, ਸੱਚੀ ਗੱਲ ਜਿਹੜੀ ਮੇਰੀ ਸੱਚੀ ਗੱਲ ਦਿਲ ਵਿੱਚ ਮੈਨੂੰ ਨਾ, ਮੈਂ ਉਹ ਦੱਸਦਾ ਜਿਹੜੀ ਮੇਰੇ ਨਾਲ ਨਿਭਦੀ ਆ। ਮੈਂ ਕੋਈ ਲੈਕਚਰ ਨਹੀਂ ਕਰਨਾ ਆਉਂਦਾ, ਨਾ ਮੈਨੂੰ ਕੋਈ ਗੱਲ ਬਣਾਉਣੀ ਆਉਂਦੀ ਆ।
ਗ੍ਰੇਟ।
ਇਹ ਇੱਕ ਪੰਜਾਬੀ ਕਹਾਣਾ, ਗੱਲ ਦਾ ਕਰਨਾ ਹਜ਼ਾੜੇ ਘੋੜੇ ਦਾ ਚੜ੍ਹਨਾ ਤਾਂ ਨਕਲ ਦਾ ਘਲਣਾ ਬੜੀ ਮੁਸ਼ਕਲ ਆ। ਸਟੇਜ 'ਤੇ ਗੱਲ ਕਰਨੀ, ਇਹ ਤੇ ਅੱਗੇ ਪਿਛਲੇ ਸਮੇਂ 'ਚ ਬਹੁਤ ਵੱਡਾ 1000 ਰੁਪਈਏ ਦਾ ਘੋੜਾ ਹੁੰਦਾ, ਉਹ 'ਤੇ ਕੋਈ ਚੜ੍ਹ ਨਹੀਂ ਸਕਦਾ। ਜਿਹੜੀ ਨਕਲ ਹੁੰਦੀ ਸੀ ਉਹ ਨਹੀਂ ਕਰ ਸਕਦਾ, ਐਨ ਸਬੂਤ ਪਤਾ ਦੇਣਾ ਅਗਲੇ ਨੂੰ।
ਹਾਂ,
ਇਹ ਬੜੀ ਮੁਸ਼ਕਲ ਆ। ਮੈਂ ਅਨਪੜ੍ਹ ਬੰਦਾ, ਮੈਂ ਤਾਂ ਸੱਚੀ ਗੱਲ ਜਿਹੜੀ ਮੇਰੇ ਦਿਲ 'ਚ ਆ ਉਹ 'ਚੋਂ ਵੀ ਡਰਦਾ ਹੁੰਦਾ, ਸੱਚੀ ਗੱਲ 'ਚੋਂ ਵੀ।
ਨਹੀਂ, ਤੁਸੀਂ ਬਹੁਤ ਅੱਛੀ ਤਰ੍ਹਾਂ, thank you so much, ਤੁਸੀਂ ਇਹ ਇੰਟਰਵਿਊ ਸਾਨੂੰ ਦਿੱਤੀ ਔਰ ਸਾਨੂੰ ਇਹ ਮੌਕਾ ਦਿੱਤਾ ਤੁਹਾਡੇ ਨਾਲ ਗੱਲਬਾਤ ਕਰਨ ਦਾ।
ਹਾਂਜੀ, ਅੱਛਾ ਮੇਰੀ ਧੀ,
ਤੇ ਨਾਲੇ ਹੀ ਅਸੀਂ ਆਪਣੇ ਸਾਰੇ ਦਰਸ਼ਕਾਂ ਨੂੰ ਵੀ thank you ਕਹਿਣਾ ਚਾਹਾਂਗੇ ਕਿ ਤੁਸੀਂ ਇਹ ਟਾਈਮ ਕੱਢ ਕੇ ਸਾਡੇ ਨਾਲ ਅੱਜ ਸਪੈਂਡ ਕੀਤਾ ਹੈ ਔਰ baba Fauja Singh ਜੀ ਦੀ ਥੋੜੀ ਜਿਹੀ ਲਾਈਫ ਹਿਸਟਰੀ ਦੇ ਬਾਰੇ 'ਚ ਅਸੀਂ ਤੁਹਾਡੇ ਨਾਲ ਵੀ ਸ਼ੇਅਰ ਕੀਤੀ। ਉਸ ਦੇ ਨਾਲ ਹੀ ਵੀ thank you all ਕਿ ਤੁਹਾਡਾ ਕੰਟੀਨਿਊਡ ਸਪੋਰਟ ਸਾਡੇ ਚੈਨਲ ਦੇ ਨਾਲ ਹੈਗਾ ਔਰ ਇਸੇ ਤਰ੍ਹਾਂ ਅਸੀਂ ਤੁਹਾਨੂੰ ਇਸ ਤਰ੍ਹਾਂ ਦੇ ਪ੍ਰੋਗਰਾਮਸ ਹੋਪਫੁਲੀ ਲਿਆਂਦੇ ਰਵਾਂਗੇ। ਮੈਨੂੰ ਦਿਓ ਇਜਾਜ਼ਤ ਗੁਰਮੀਤ ਕੌਰ ਸੋਢੀ ਨੂੰ ਵਿਦ baba Fauja Singh ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮੇਰਾ ਬੇਟਾ, ਸਤਿ ਸ੍ਰੀ ਅਕਾਲ।